ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਗੁਰਦੇਵ ਸਿੰਘ ਆਪਣੀ ਪਤਨੀ ਗੁਰਮੇਲ ਕੌਰ ਨਾਲ ਪਿੰਡ ਦੇ ਵਿੱਚ ਰਹਿੰਦਾ ਸੀ। ਭਾਵੇਂ ਕਿ ਉਹ ਸਰਕਾਰੀ ਨੌਕਰੀ ਕਰਦਾ ਸੀ, ਸ਼ਹਿਰ ਦੇ ਵਿੱਚ ਡਿਊਟੀ ਜਾਂਦਾ ਸੀ, ਪਰ ਉਹਨੇ ਆਪਣਾ ਪਿੰਡ ਨਹੀਂ ਛੱਡਿਆ ਸੀ। ਗੁਰਦੇਵ ਸਿੰਘ ਦੇ ਦੋ ਪੁੱਤਰ ਹੋਏ, ਉਹਨੇ ਪੁੱਤਰਾਂ ਨੂੰ ਪੜ੍ਹਾ ਲਿਖਾ ਕੇ ਵਧੀਆ ਵਿਆਹ ਕੀਤੇ ਉਹਨਾਂ ਦੇ। ਪੁੱਤ ਜਦੋਂ ਨੌਕਰੀ ਲੱਗ ਗਏ ਤਾਂ ਉਹ ਸ਼ਹਿਰ ਦੇ ਵਿੱਚ ਚਲੇ ਗਏ। ਪਹਿਲਾਂ ਵੱਡਾ ਮੁੰਡਾ ਸ਼ਹਿਰ ਦੇ ਵਿੱਚ ਸ਼ਿਫਟ ਹੋਇਆ, ਫਿਰ ਛੋਟਾ ਨੂੰਹ ਪੁੱਤ ਵੀ ਸ਼ਹਿਰ ਦੇ ਵਿੱਚ ਗਏ। ਉਹਨਾਂ ਨੇ ਆਪਣੇ ਪਿਓ ਨੂੰ ਕਿਹਾ ਕਿ ਤੁਸੀਂ ਵੀ ਸ਼ਹਿਰ ਦੇ ਵਿੱਚ ਆ ਕੇ ਰਹੋ, ਪਰ ਗੁਰਦੇਵ ਸਿੰਘ ਕਹਿੰਦਾ ਵੀ ਮੇਰੀ ਸਾਰੀ ਜ਼ਿੰਦਗੀ ਪਿੰਡ ਦੇ ਵਿੱਚ ਬੀਤੀ ਆ, ਵੀ ਸ਼ਹਿਰ ਦਾ ਵਾਤਾਵਰਨ ਮੈਨੂੰ ਚੰਗਾ ਨਹੀਂ ਲੱਗਦਾ। ਗੁਰਦੇਵ ਸਿੰਘ ਦੇ ਦੋਨੋਂ ਮੁੰਡਿਆਂ ਨੇ, ਹੈਪੀ ਤੇ ਰੋਮੀ ਨੇ, ਇੱਕੋ ਹੀ ਕੋਠੀ ਹੈ ਜਿਹੜੀ ਉਹ ਕਿਰਾਏ ਤੇ ਲੈ ਲਈ। ਡਬਲ ਸਟੋਰੀ ਕੋਠੀ ਸੀ, ਨੀਚੇ ਇੱਕ ਮੁੰਡਾ ਰਹਿੰਦਾ ਸੀ, ਉੱਪਰ ਦੂਸਰਾ ਮੁੰਡਾ ਰਹਿੰਦਾ ਸੀ। ਨੌਕਰੀ ਕਰਦੇ ਸੀ, ਜਿਹੜਾ ਕੋਈ ਜਿੰਨੀ ਕੁ ਤਨਖਾਹ ਆਉਂਦੀ ਸੀ, ਸ਼ਹਿਰ ਦੇ ਖਰਚੇ ਹਨਾ, ਉਹਨਾਂ ਦੇ ਬੱਚਿਆਂ ਦੀ ਪੜ੍ਹਾਈ, ਅੱਗੇ ਕੁਛ ਕਿਰਾਇਆ, ਇਸੇ ਤਰ੍ਹਾਂ ਹੀ ਉਹਨਾਂ ਦੀ ਤਨਖਾਹ ਸੀ ਜਿਹੜੀ ਉਹ ਲੱਗ ਜਾਂਦੀ ਸੀ। ਹੌਲੀ ਹੌਲੀ ਦੋਨਾਂ ਮੁੰਡਿਆਂ ਨੇ ਰਾਏ ਕੀਤੀ ਵੀ ਆਪਾਂ ਕਿਵੇਂ ਨਾ ਕਿਵੇਂ ਡੈਡੀ ਨੂੰ ਇੱਥੇ ਲੈ ਕੇ ਆਈਏ, ਡੈਡੀ ਨੂੰ ਆਪਾਂ ਕਹੀਏ ਕਿ ਰਿਟਾਇਰਮੈਂਟ ਤੇ ਜਿਹੜਾ ਪੈਸਾ ਮਿਲਿਆਗਾ ਵੀ ਉਹਦੇ ਨਾਲ ਆਪਾਂ ਨੂੰ ਕੋਠੀ ਲੈ ਦੇ, ਵੀ ਆਪਾਂ ਇੱਥੇ ਲੈ ਆਵਾਂਗੇ ਉਹਨਾਂ ਨੂੰ। ਚੱਲ ਜੇ ਉਹਨਾਂ ਨੇ ਨਾ ਵੀ ਆਉਣਾ ਹੋਇਆ ਤਾਂ ਉਹ ਪਿੰਡ ਰਹਿ ਲੈਣਗੇ। ਹੈਪੀ ਤੇ ਰੋਮੀ ਇੱਕ ਦਿਨ ਆਪਦੇ ਪਿਓ ਨੂੰ ਮਿਲਣ ਆਉਂਦੇ ਨੇ। ਉਹਨਾਂ ਦੀ ਛੋਟੀ ਭੈਣ ਪ੍ਰੀਤ ਵੀ ਆਈ ਹੋਈ ਸੀ। ਪਿੰਡ ਦੇ ਵਿੱਚ ਉਹ ਬਹੁਤ ਸਾਲ ਬਾਅਦ ਅੱਜ ਰਹੇ ਸੀ, ਕਿਉਂਕਿ ਜੇ ਪਹਿਲਾਂ ਉਹ ਆਉਂਦੇ ਸੀ ਤਾਂ ਬਸ ਆ ਕੇ ਮਾੜਾ ਮੋਟਾ ਹਾਲ ਚਾਲ ਪੁੱਛ ਕੇ ਚਲੇ ਜਾਂਦੇ ਸੀ। ਗੁਰਦੇਵ ਸਿੰਘ ਤੇ ਗੁਰਮੇਲ ਕੌਰ ਬਹੁਤ ਖੁਸ਼ ਹੋਏ ਵੀ ਅੱਜ ਸਾਡੇ ਤਿੰਨੋਂ ਬੱਚੇ ਆ ਸਾਡੇ ਕੋਲ ਆ, ਪਰ ਉਹਦੀਆਂ ਦੋਨੇ ਨੂੰਹਾਂ ਨਹੀਂ ਆਈਆਂ ਸੀ। ਜਦੋਂ ਗੁਰਮੇਲ ਕੌਰ ਕਹਿੰਦੀ ਹੈ ਵੀ ਤੁਸੀਂ ਦੋਨੋਂ ਇਕੱਲੇ ਆ ਗਏ, ਨੂੰਹਾਂ ਨਹੀਂ ਆਈਆਂ, ਵੀ ਨੂੰਹਾਂ ਵੀ ਆ ਜਾਂਦੀਆਂ ਹਨਾ, ਆਪਣੇ ਘਰੇ ਰੌਣਕ ਲੱਗ ਜਾਂਦੀ, ਤਾਂ ਦੋਨੋਂ ਮੁੰਡੇ ਕਹਿੰਦੇ ਕਿ ਸ਼ਹਿਰ ਦੇ ਵਿੱਚ ਬੱਚੇ ਪੜ੍ਹਦੇ ਆ, ਉਹਨਾਂ ਨੂੰ ਟਿਊਸ਼ਨ ਲੈ ਕੇ ਆਉਣਾ, ਛੱਡ ਕੇ ਆਉਣਾ, ਵੀ ਉਹਨਾਂ ਕੋਲ ਸਮਾਂ ਹੈ ਨਹੀਂ ਇੰਨਾ। ਚਲੋ ਰਾਤ ਰਹਿੰਦੇ ਆ ਤੇ ਰਾਤ ਨੂੰ ਬਹਿ ਕੇ ਦੋਨੋਂ ਮੁੰਡੇ ਆਪਣੇ ਪਿਓ ਨੂੰ ਕਹਿੰਦੇ ਆ ਕਿ ਡੈਡੀ, ਤੇਰੀ ਰਿਟਾਇਰਮੈਂਟ ਤੇ ਜਿੰਨਾ ਵੀ ਹਨਾ ਤੈਨੂੰ ਪੈਸਾ ਮਿਲਿਆਗਾ, ਉਹਦੀ ਤੂੰ ਐਂ ਕਰ, ਸਾਨੂੰ ਕੋਠੀ ਲੈ ਦੇ। ਤੇ ਗੁਰਦੇਵ ਸਿੰਘ ਕਹਿੰਦਾ ਵੀ ਇੱਕ ਕੋਠੀ ਦੇ ਵਿੱਚ ਤਾਂ ਤੁਹਾਡਾ ਟਾਈਮ ਪਾਸ ਨਹੀਂ ਹੋਣਾ, ਵੀ ਤੁਸੀਂ ਕੀ ਜੋੜਿਆ, ਵੀ ਜੇ ਤੁਹਾਡੇ ਕੋਲ ਪੈਸਾ ਹੈਗਾ ਤਾਂ ਆਪਾਂ ਐਂ ਕਰਦੇ ਹਾਂ, ਦੋ ਕੋਠੀਆਂ ਲੈ ਲੈਂਦੇ ਆ। ਹੈਪੀ ਤੇ ਰੋਮੀ ਇੱਕ ਦੂਜੇ ਵੱਲ ਵੇਖਦੇ ਆ ਤੇ ਉਹ ਸੋਚਦੇ ਆ ਵੀ ਚੱਲ ਜੇ ਸਾਨੂੰ ਦੋ ਕੋਠੀਆਂ ਮਿਲਦੀਆਂ ਹਨਾ, ਵੀ ਕੁਛ ਪੈਸੇ ਅਸੀਂ ਪਾ ਲੈਂਦੇ ਆ, ਵੀ ਚੱਲ ਕੋਠੀਆਂ ਲੈ ਲੈਂਦੇ ਆ। ਗੁਰਦੇਵ ਸਿੰਘ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਐਂ ਕਰੋ, ਜੇ ਤੁਹਾਡੇ ਕੋਲ ਪੈਸੇ ਨਹੀਂ ਹੈਗੇ ਤਾਂ ਕੁਛ ਜ਼ਮੀਨ ਆ ਜਿਹੜੀ ਉਹ ਮੈਂ ਵੇਚ ਦੂੰਗਾ, ਵੀ ਤੁਹਾਨੂੰ ਦੋਨਾਂ ਨੂੰ ਮੈਂ ਕੋਠੀਆਂ ਲੈ ਦਿੰਦਾ, ਵੀ ਤੁਹਾਨੂੰ ਦੋਨਾਂ ਨੂੰ ਬਰਾਬਰ ਦਾ ਕਰ ਦਿੰਨਾਗਾ। ਕਿਉਂਕਿ ਗੁਰਦੇਵ ਸਿੰਘ ਨੂੰ ਇਹ ਸੀ ਵੀ ਮੇਰੇ ਕੋਲੇ ਪਿੰਡ ਵਾਲਾ ਘਰ ਹੈਗਾ, ਬਾਕੀ ਮੇਰੀ ਪੈਨਸ਼ਨ ਆਉਂਦੀ ਆ, ਵੀ ਹਜੇ ਸਾਡੀ ਪੁਰਾਣੀ ਤੁਰਦੀ ਆ, ਵੀ ਚਲੋ ਮੁੰਡੇ ਆ ਜਿਹੜੇ ਹਨਾ ਆਪਦੀਆਂ ਕੋਠੀਆਂ ਹੋਣਗੀਆਂ ਤਾਂ ਕਿਰਾਏ ਤੋਂ ਬਚੇ ਰਹਿਣਗੇ।
ਚਲੋ ਦੋਨਾਂ ਭਰਾਵਾਂ ਨੇ ਆਪਣੇ ਪਿਓ ਦੀ ਸਹਿਮਤੀ ਨਾਲ ਸਹਿਮਤ ਹੋ ਗਏ, ਕਹਿੰਦੇ ਵੀ ਅਸੀਂ ਕੋਠੀਆਂ ਵੇਖਦੇ ਹਾਂ। ਸ਼ਹਿਰ ਦੇ ਵਿੱਚ ਉਹਨਾਂ ਨੇ ਕੋਠੀਆਂ ਵੇਖੀਆਂ ਤੇ ਕੋਠੀਆਂ ਉਹਨਾਂ ਨੂੰ ਪਸੰਦ ਆ ਜਾਂਦੀਆਂ। ਗੁਰਦੇਵ ਸਿੰਘ ਨਾਲ ਗੱਲ ਕਰਦੇ ਆ, ਗੁਰਦੇਵ ਸਿੰਘ ਪੈਸੇ ਦਾ ਪ੍ਰਬੰਧ ਕਰਦਾ, ਜਿੰਨਾ ਵੀ ਰਿਟਾਇਰਮੈਂਟ ਤੇ ਉਹਨੂੰ ਪੈਸਾ ਮਿਲਿਆ ਸੀ ਤੇ ਕੁਛ ਜ਼ਮੀਨ ਵੇਚ ਕੇ ਉਹ ਆਪਣੇ ਦੋਨਾਂ ਪੁੱਤਾਂ ਨੂੰ ਕੋਠੀਆਂ ਲੈ ਦਿੰਦਾ। ਉਸ ਤੋਂ ਬਾਅਦ ਦੋਨੇ ਪੁੱਤ ਕਹਿੰਦੇ ਵੀ ਐਂ ਕਰੋ ਡੈਡੀ, ਤੁਸੀਂ ਤੇ ਮੰਮੀ ਵੀ ਸਾਡੇ ਨਾਲ ਸ਼ਹਿਰ ਰਹੋ, ਵੀ ਇਹ ਘਰ ਆਪਾਂ ਵੇਚ ਦਿੰਨੇ ਆ। ਗੁਰਮੇਲ ਕੌਰ ਕਹਿੰਦੀ ਵੀ ਦੇਖੋ, ਹੁਣ ਤਾਂ ਕੁਛ ਵੀ ਵੇਚਣ ਦੀ ਗੱਲ ਨਾ ਹੀ ਕਰੋ, ਵੀ ਅਸੀਂ ਇੱਥੇ ਪਿੰਡ ਦੇ ਵਿੱਚ ਬੈਠੇ ਆ, ਇਹ ਘਰ ਤਾਂ ਅਸੀਂ ਨਾ ਅੱਜ ਵੇਚੀਏ ਨਾ ਵੇਚੀਏ ਕੱਲ੍ਹ, ਵੀ ਪਿੰਡ ਦੇ ਵਿੱਚ ਸਾਡੀਆਂ ਯਾਦਾਂ ਜੁੜੀਆਂ ਇਸ ਘਰ ਦੇ ਵਿੱਚ, ਇਹ ਘਰ ਤਾਂ ਅਸੀਂ ਆਪਣੀ ਧੀ ਪ੍ਰੀਤ ਦੇ ਨਾਂ ਕਰਾਵਾਂਗੇ, ਕਿਉਂਕਿ ਤੁਹਾਨੂੰ ਅਸੀਂ ਜਿੰਨਾ ਰਿਟਾਇਰਮੈਂਟ ਦਾ ਪੈਸਾ ਸੀ ਸਾਰਾ ਦੇਤਾ, ਬਾਕੀ ਜਿਹੜੀ ਜ਼ਮੀਨ ਆ ਉਹ ਵੀ ਤੁਹਾਡੇ ਨਾਂ ਆਊ, ਵੀ ਅਸੀਂ ਆਪਣੀ ਧੀ ਨੂੰ ਕੀ ਦਿੱਤਾ। ਦੋਨੋਂ ਮੁੰਡੇ ਆ ਜਿਹੜੇ ਉਹ ਆਪਣੇ ਮਾਂ ਪਿਓ ਤੋਂ ਬਾਅਦ ਗੱਲ ਕਰਦੇ ਆ, ਜਦੋਂ ਸ਼ਹਿਰ ਜਾਂਦੇ ਆ ਉੱਥੇ ਜਾ ਕੇ ਵੀ ਜਿਹੜਾ ਪਿੰਡ ਵਾਲਾ ਘਰ ਆ ਉਹ ਵੀ ਤਾਂ ਕਾਫੀ ਮਹਿੰਗਾ ਗਾ, ਕਿੰਨਾ ਖੁੱਲ੍ਹਾ ਡੁੱਲ੍ਹਾ ਘਰ ਆ, ਵੀ ਮੰਮੀ ਡੈਡੀ ਨੇ ਮਿੰਟ 'ਚ ਕਹਿਤਾ ਵੀ ਪ੍ਰੀਤ ਨੂੰ ਦੇਵਾਂਗੇ। ਚਲੋ ਉਹ ਦੋਨੇ ਇਸ ਤਰ੍ਹਾਂ ਗੱਲ ਜੀ ਕਰਕੇ ਚੁੱਪ ਹੋ ਜਾਂਦੇ ਆ, ਕਿਉਂਕਿ ਉਹਨਾਂ ਨੂੰ ਇਹ ਸੀ ਵੀ ਜੇ ਉਹਨਾਂ ਨੇ ਦੇਣਾ ਫਿਰ ਕਿਹੜਾ ਰੋਕ ਲਾਂਗੇ। ਤਾਂ ਉਹ ਆਪਣੀਆਂ ਪਤਨੀਆਂ ਨਾਲ ਗੱਲ ਕਰਦੇ ਆ, ਉਹ ਕਹਿੰਦੇ ਵੀ ਮੰਮੀ ਡੈਡੀ ਨੂੰ ਅਸੀਂ ਕਿਹਾ ਸੀਗਾ ਵੀ ਸ਼ਹਿਰ ਆ ਕੇ ਰਹੋ, ਵੀ ਉਹ ਆਉਂਦੇ ਨਹੀਂ। ਤਾਂ ਵੱਡੀ ਨੂੰਹ ਕਹਿੰਦੀ ਵੀ ਹਜੇ ਰਹਿਣ ਦਿਓ ਪਿੰਡ, ਇੱਥੇ ਕੀ ਕਰਾਉਣਾ ਗਾ, ਇੱਥੇ ਆ ਕੇ ਕਿਹੜਾ ਉਹਨਾਂ ਨੇ ਕੋਈ ਕੰਮ ਕਰਨਾ, ਵੀ ਮੇਰੇ ਤਾਂ ਦੋ ਬੱਚੇ ਆ ਪਹਿਲਾਂ ਹੀ ਹਨਾ, ਤੇ ਮੇਰੇ ਤੋਂ ਨਹੀਂ ਸੰਭਾਲ ਹੋਣੇ ਉਹ। ਛੋਟਾ ਮੁੰਡਾ ਆਪਣੇ ਘਰ ਵਾਲੀ ਨੂੰ ਕਹਿੰਦਾ ਵੀ ਤੂੰ ਗੱਲ ਕਰਕੇ ਵੇਖ ਲੈ ਮੰਮੀ ਡੈਡੀ ਨਾਲ, ਵੀ ਜੇ ਉਹ ਇੱਥੇ ਆ ਜਾਣ ਤਾਂ ਜਿਹੜਾ ਉਹਨਾਂ ਦੀ ਪੈਨਸ਼ਨ ਆਉਂਦੀ ਆ ਵੀ ਉਹਦੇ ਨਾਲ ਆਪਣੇ ਘਰ ਦਾ ਖਰਚਾ ਚੱਲ ਜਿਆ ਕਰੂਗਾ, ਵੀ ਨਹੀਂ ਤਾਂ ਐ ਨਹੀਂ ਪਤਾ ਵੀ ਜਿਵੇਂ ਉਹ ਘਰ ਪ੍ਰੀਤ ਨੂੰ ਦੇਣ ਨੂੰ ਕਹਿੰਦੇ ਆ ਵੀ ਜਿਹੜਾ ਪੈਸਾ ਜੋੜਨਗੇ ਉਹ ਵੀ ਕਿਤੇ ਪ੍ਰੀਤ ਨੂੰ ਨਾ ਦੇ ਦੇਣ। ਛੋਟੀ ਨੂੰਹ ਨਾ ਥੋੜ੍ਹੀ ਜਿਹੀ ਚਲਾਕ ਸੀ, ਉਹ ਸੋਚਦੀ ਆ ਵੀ ਗੱਲ ਤਾਂ ਸਹੀ ਆ, ਵੀ ਜੇ ਉਹ ਆਉਣਗੇ ਜਿਹੜੀ ਉਹਨਾਂ ਦੀ ਪੈਨਸ਼ਨ ਆ ਉਹਦੇ ਨਾਲ ਆਪਾਂ ਰਾਸ਼ਨ ਪਾਣੀ ਮੰਗਵਾ ਲਿਆ ਕਰਾਂਗੇ। ਚਲ ਭਾਈ ਉਹ ਆਪਣੇ ਸਹੁਰੇ ਨੂੰ ਫੋਨ ਕਰਦੀ ਆ, ਕਹਿੰਦੀ ਆ ਕਿ ਡੈਡੀ ਜੀ ਹੁਣ ਤੁਸੀਂ ਕਾਫੀ ਬਜ਼ੁਰਗ ਹੋ ਗਏ, ਵੀ ਅਸੀਂ ਸ਼ਹਿਰ ਦੇ ਵਿੱਚ ਰਹਿੰਦੇ ਆ ਹਨਾ, ਜਿਹੜੀ ਸੁਸਾਇਟੀ 'ਚ ਅਸੀਂ ਰਹਿੰਦੇ ਆ ਸਾਨੂੰ ਸਾਡੇ ਨਾਲ ਦੇ ਪੁੱਛਦੇ ਆ ਵੀ ਤੁਹਾਡੇ ਮੰਮੀ ਡੈਡੀ ਇਕੱਲੇ ਕਿਉਂ ਰਹਿੰਦੇ ਆ ਪਿੰਡ 'ਚ, ਤੇ ਪਿੰਡ ਦੇ ਲੋਕੀ ਵੀ ਹਨਾ ਸਾਨੂੰ ਕਹਿੰਦੇ ਹੋਣਗੇ ਵੀ ਨੂੰਹਾਂ ਪੁੱਤ ਪੜ੍ਹੇ ਲਿਖੇ ਨੌਕਰੀਆਂ ਕਰਨ ਦਾ ਕੀ ਫਾਇਦਾ, ਵੀ ਸੱਸ ਸਹੁਰਾ ਤਾਂ ਇੱਥੇ ਛੱਡ ਰੱਖੇ ਆ, ਵੀ ਤੁਸੀਂ ਐਂ ਕਰੋ ਇੱਥੇ ਆ ਜਾਓ। ਗੁਰਦੇਵ ਸਿੰਘ ਕਹਿੰਦਾ ਵੀ ਪੁੱਤ ਸਾਡੇ ਤੋਂ ਨਹੀਂ ਆਇਆ ਜਾਣਾ। ਕਹਿੰਦੀ ਵੀ ਡੈਡੀ ਜੀ ਦੇਖ ਲਓ ਵੀ ਅੱਜ ਨਹੀਂ ਤਾਂ ਕੱਲ੍ਹ ਤੁਹਾਨੂੰ ਆਉਣਾ ਹੀ ਪੈਣਾ। ਗੁਰਮੇਲ ਕੌਰ ਨਾਲ ਗੱਲ ਕਰਦੀ ਆ ਨੂੰਹ, ਤੇ ਗੁਰਮੇਲ ਕੌਰ ਨੂੰ ਮਾਰ ਕੇ ਦੋ ਚਾਰ ਗੱਲਾਂ ਮਿੱਠੀਆਂ ਜਿਹੀਆਂ ਹਨਾ, ਤੇ ਗੁਰਮੇਲ ਕੌਰ ਆ ਜਿਹੜੀ ਉਹ ਸੋਚਦੀ ਆ ਕਿ ਨੂੰਹ ਤਾਂ ਮੇਰੀ ਸਹੀ ਕਹਿੰਦੀ ਆ। ਉਹ ਆਪਣੇ ਘਰ ਵਾਲੇ ਨੂੰ ਕਹਿੰਦੀ ਵੀ ਗੱਲ ਤਾਂ ਖੈਰ ਨੂੰਹ ਦੀ ਆਪਣੀ ਦੀ ਠੀਕ ਆ, ਵੀ ਲੋਕ ਆਪਾਂ ਨੂੰ ਵੀ ਕਹਿਣਗੇ ਉਹਨਾਂ ਨੂੰ ਵੀ ਕਹਿਣਗੇ, ਵੀ ਨਾਲੇ ਆਹੀ ਤਾਂ ਉਮਰ ਆਪਣੀ ਹਨਾ ਆਪਣੇ ਜਵਾਕਾਂ 'ਚ ਰਹਿਣ ਦੀ, ਵੀ ਆਪਾਂ ਚੱਲਦੇ ਆ। ਚਲੋ ਉਹ ਆਪਣੇ ਘਰ ਵਾਲੇ ਗੁਰਦੇਵ ਸਿੰਘ ਨੂੰ ਮਨਾ ਲੈਂਦੀ ਆ ਤੇ ਸ਼ਹਿਰ ਰਹਿਣ ਚਲੇ ਜਾਂਦੇ ਆ। ਸ਼ਹਿਰ ਦੇ ਵਿੱਚ ਉਹ ਜਾਂਦੇ ਆ, ਥੋੜ੍ਹੇ ਜਿਹੇ ਦਿਨ ਤਾਂ ਨੂੰਹ ਆ ਜਿਹੜੀ ਉਹ ਸੇਵਾ ਕਰਦੀ ਆ, ਪਰ ਨੂੰਹ ਨਾ ਇੱਕ ਹਫ਼ਤੇ ਬਾਅਦ ਆਪਣਾ ਰੰਗ ਦਿਖਾਉਣਾ ਸ਼ੁਰੂ ਕਰ ਦਿੰਦੀ ਆ। ਜਦੋਂ ਵੀ ਗੁਰਦੇਵ ਸਿੰਘ ਜਾਂ ਗੁਰਮੇਲ ਕੌਰ ਕੁਛ ਖਾਣ ਪੀਣ ਨੂੰ ਮੰਗਦੇ ਤਾਂ ਉਹਨਾਂ ਦੀ ਨੂੰਹ ਚਾਰੇ ਪੈਰ ਚੱਕ ਕੇ ਪੈ ਜਾਂਦੀ। ਉਹ ਕਹਿ ਦਿੰਦੀ, ਮੰਮੀ ਜੀ ਤੁਸੀਂ ਐਂ ਦੇਖੋ, ਜਦੋਂ ਦੇ ਤੁਸੀਂ ਪਿੰਡ ਚੋਂ ਆਏ ਹੋ ਤੁਸੀਂ ਮੰਜੇ ਤੇ ਬੈਠੇ ਰਹਿੰਦੇ ਹੋ, ਪਿੰਡ ਕਿਹੜਾ ਤੁਸੀਂ ਕੰਮ ਨਹੀਂ ਕਰਦੇ ਸੀ? ਤੁਹਾਨੂੰ ਐਂ ਪਤਾ ਵੀ ਮੇਰੇ ਦੋ ਜਵਾਕ ਆ, ਮੈਂ ਜਵਾਕਾਂ ਨੂੰ ਵੀ ਸੰਭਾਲਣਾ ਤੇ ਮੈਂ ਤੁਹਾਨੂੰ ਬੈਠਿਆਂ ਨੂੰ ਕਿੱਥੋਂ ਪੂਜਾਂ? ਤੁਸੀਂ ਹੋਰ ਨਹੀਂ ਤਾਂ ਘੱਟੋ ਘੱਟ ਆਪਦਾ ਖਾਣਾ ਤਾਂ ਬਣਾ ਲਿਆ ਕਰੋ। ਗੁਰਦੇਵ ਸਿੰਘ ਕਹਿੰਦਾ ਵੀ ਦੇਖ ਪੁੱਤ, ਉੱਥੇ ਅਸੀਂ ਪਿੰਡ 'ਚ ਰਹਿੰਦੇ ਸੀ ਹਨਾ, ਜੇ ਸਾਡੇ ਤੋਂ ਕੁਛ ਨਹੀਂ ਬਣਦਾ ਸੀ ਅਸੀਂ ਕੰਮ ਵਾਲੀ ਬੁਲਾ ਲੈਂਦੇ ਸੀ, ਵੀ ਅਸੀਂ ਇਸੇ ਕਰਕੇ ਇੱਥੇ ਨਹੀਂ ਆਉਣਾ ਚਾਹੁੰਦੇ ਸੀ, ਵੀ ਅਸੀਂ ਤੁਹਾਡੇ ਤੇ ਬੋਝ ਨਹੀਂ ਬਣਨਾ ਚਾਹੁੰਦੇ ਸੀ। ਕਹਿੰਦੀ, ਅੱਛਾ ਅੱਛਾ, ਤੁਸੀਂ ਜ਼ਿੰਮੇਵਾਰੀਆਂ ਤੋਂ ਭੱਜਦੇ ਸੀ। ਨਾਲੇ ਡੈਡੀ ਜੀ, ਜੇ ਮੰਮੀ ਮਾੜਾ ਮੋਟਾ ਕੰਮ ਕਰਨਗੇ ਤਾਂ ਇਹਨਾਂ ਦਾ ਸਰੀਰ ਵਧੀਆ ਰਹੂਗਾ, ਘੱਟੋ ਘੱਟ ਇਹ ਖੜੇ ਚਾਰ ਭਾਂਡੇ ਹੀ ਮਾਂਜ ਦਿਆ ਕਰਨ। ਗੁਰਦੇਵ ਸਿੰਘ ਕਹਿੰਦਾ ਵੀ ਦੇਖ ਪੁੱਤ, ਤੇਰੀ ਸੱਸ ਤੋਂ ਭਾਂਡੇ ਤਾਂ ਨਹੀਂ ਮਾਂਜੇ ਜਾਂਦੇ, ਇਹਦੇ ਤਾਂ ਗੋਡੇ ਬਹੁਤ ਦਰਦ ਕਰਦੇ ਆ, ਜੇ ਤੂੰ ਕਹੇ ਤਾਂ ਭਾਂਡੇ ਮੈਂ ਮਾਂਜ ਦਿੰਨਾ। ਉਹ ਕਹਿੰਦੀ ਵੀ ਦੇਖੋ ਡੈਡੀ, ਪਰਿਵਾਰ ਦੇ ਵਿੱਚ ਸਾਰਿਆਂ ਨੂੰ ਰਲ ਮਿਲ ਕੇ ਕੰਮ ਕਰਨਾ ਪੈਂਦਾ, ਕੰਮ ਕਰਨਾ ਚਾਹੀਦਾ ਵੀ ਆ। ਜੇ ਮੰਮੀ ਤੋਂ ਭਾਂਡੇ ਨਹੀਂ ਮਾਂਜੀਦੇ ਭਾਵੇਂ ਤੁਸੀਂ ਮਾਂਜ ਦਿਓ, ਮੇਰੇ ਵੱਲੋਂ ਤਾਂ ਕੋਈ ਮਰਜ਼ੀ ਕਰ ਦਿਓ, ਪਰ ਮੇਰੇ ਤੋਂ ਇਕੱਲੀ ਤੋਂ ਕੰਮ ਨਹੀਂ ਹੁੰਦਾ। ਪਰਸੋਂ ਮੈਂ ਮੰਮੀ ਨੂੰ ਕਿਹਾ ਕਿ ਖੜੇ ਖੜੇ ਤੁਸੀਂ ਝਾੜੂ ਲਾ ਦਿਓ ਵੀ ਮੈਂ ਰਸੋਈ ਦੇ ਕੰਮ ਕਰਦੀ ਆ, ਤਾਂ ਮੰਮੀ ਇਕੱਲਾ ਝਾੜੂ ਲਾ ਕੇ ਬੈਠ ਗਏ। ਇਹਨਾਂ ਨੂੰ ਐ ਨਹੀਂ ਪਤਾ ਸੀ ਵੀ ਝਾੜੂ ਲਾ ਕੇ ਪੋਚਾ ਵੀ ਲਾਉਣਾ ਹੁੰਦਾ। ਆਪਣੀ ਨੂੰਹ ਦੀਆਂ ਇਹੋ ਜਿਹੀਆਂ ਗੱਲਾਂ ਸੁਣ ਕੇ ਗੁਰਮੇਲ ਕੌਰ ਤੇ ਗੁਰਦੇਵ ਸਿੰਘ ਆ ਜਿਹੜੇ ਉਹ ਹੈਰਾਨ ਰਹਿ ਜਾਂਦੇ ਆ ਵੀ ਜਦੋਂ ਇੱਥੇ ਬੁਲਾਉਣਾ ਸੀ ਉਦੋਂ ਤਾਂ ਕਿੰਨੀ ਮਿੱਠੀ ਹੁੰਦੀ ਸੀ। ਚੱਲ ਭਾਈ ਗੁਰਦੇਵ ਸਿੰਘ ਆ ਜਿਹੜਾ ਉਹ ਸੋਚਦਾ ਵੀ ਕਾਹਨੂੰ ਕਲੇਸ਼ ਕਰਨਾ, ਵੀ ਚਾਰ ਭਾਂਡੇ ਹੀ ਆ ਮਾਂਜ ਦਿੰਨਾ, ਕਿਉਂਕਿ ਜਿਹੜੇ ਪੜ੍ਹੇ ਲਿਖੇ ਬਜ਼ੁਰਗ ਹੁੰਦੇ ਆ, ਆਦਮੀ ਹੁੰਦੇ ਆ, ਉਹਨਾਂ ਨੂੰ ਕੰਮ ਕਰਨ 'ਚ ਕੋਈ ਹਿਚਕਿਚਾਹਟ ਨਹੀਂ ਹੁੰਦੀ, ਉਹ ਅਕਸਰ ਘਰ ਦੇ ਕੰਮ ਕਰ ਲੈਂਦੇ ਆ। ਉਹ ਆਪਣੀ ਨੂੰਹ ਦੇ ਕਹਿਣ ਤੇ ਚੱਲ ਰਸੋਈ 'ਚ ਜਾਂਦਾ ਤੇ ਭਾਂਡੇ ਮਾਂਜ ਦਿੰਦਾ। ਹੌਲੀ ਹੌਲੀ ਨਾ ਨੂੰਹ ਨੂੰ ਸੁਭਾਅ ਪੈ ਜਾਂਦਾ, ਨੂੰਹ ਭਾਂਡੇ ਆ ਜਿਹੜੇ ਉਹ ਇਕੱਠੇ ਕਰਕੇ ਰੱਖੀ ਜਾਂਦੀ ਆ ਤੇ ਉਹਨੂੰ ਐ ਹੁੰਦਾ ਵੀ ਚਾਹੇ ਸੱਸ ਮਾਂਜੇ ਚਾਹੇ ਸਹੁਰਾ ਮਾਂਜੇ ਵੀ ਆਪੇ ਮਾਂਜਣਗੇ। ਪਰ ਗੁਰਦੇਵ ਸਿੰਘ ਨੂੰ ਭਾਂਡੇ ਮਾਂਜਦੇ ਵੇਖ ਕੇ ਉਹਦੀ ਪਤਨੀ ਗੁਰਮੇਲ ਸਿੰਘ ਆ ਜਿਹੜੀ, ਉਹਦਾ ਦਿਲ ਆ ਜਿਹੜਾ ਉਹ ਦੁਖੀ ਹੁੰਦਾ ਤੇ ਉਹ ਗੁਰਦੇਵ ਸਿੰਘ ਨੂੰ ਕਹਿੰਦੀ ਵੀ ਐਂ ਕਰਿਆ ਕਰੋ ਤੁਸੀਂ ਉੱਥੇ ਨਾ ਖੜ ਕੇ ਤਾਂ ਮੇਰੇ ਤੋਂ ਭਾਂਡੇ ਨਹੀਂ ਮਾਂਜੇ ਜਾਂਦੇ, ਵੀ ਤੁਸੀਂ ਉੱਥੇ ਬੱਠਲ 'ਚ ਪਾਣੀ ਪਾ ਕੇ ਰੱਖ ਦਿਆ ਕਰੋ, ਵੀ ਮੈਂ ਬੈਠੀ ਬੈਠੀ ਮਾਂਜ ਦਿਆ ਕਰੂੰ, ਮਾਂਜ ਕੇ ਮੈਂ ਟੋਕਰੇ 'ਚ ਰੱਖ ਦਿਆ ਕਰੂੰ ਤੇ ਤੁਸੀਂ ਸਾਂਭ ਦਿਆ ਕਰੋ, ਵੀ ਆਪਾਂ ਰਲ ਮਿਲ ਕੇ ਕਰ ਲਿਆ ਕਰਾਂਗੇ, ਨਾਲੇ ਤਾਂ ਆਪਣਾ ਜੀ ਲੱਗਿਆ ਰਿਹਾ ਕਰੂ, ਵੀ ਨਾਲੇ ਮੈਨੂੰ ਚੰਗਾ ਨਹੀਂ ਲੱਗਦਾ। ਗੁਰਮੇਲ ਕੌਰ ਸਬਜ਼ੀਆਂ ਵਗੈਰਾ ਕੱਟ ਦਿੰਦੀ, ਭਾਂਡੇ ਮਾਂਜ ਦਿੰਦੀ, ਹੋਰ ਜੇ ਉਹ ਤੋਂ ਕੋਈ ਮਾੜਾ ਮੋਟਾ ਕੰਮ ਹੁੰਦਾ ਉਹ ਕਰਵਾ ਦਿੰਦੀ। ਗੁਰਮੇਲ ਕੌਰ ਦੀ ਨੂੰਹ ਆਪਣੇ ਘਰ ਵਾਲੇ ਨੂੰ ਕਹਿੰਦੀ ਆ, ਤੁਹਾਨੂੰ ਪਤਾ ਇਸ ਵਾਰ ਆਪਣੀ ਰਸੋਈ ਦਾ ਕਿੰਨਾ ਖਰਚਾ ਹੋ ਗਿਆ? ਤਾਂ ਉਹਦੇ ਘਰ ਵਾਲਾ ਕਹਿੰਦਾ ਵੀ ਤੂੰ ਹੌਲੀ ਬੋਲ, ਵੀ ਮੰਮੀ ਡੈਡੀ ਸੁਣ ਕੇ ਐਂ ਕਹਿਣਗੇ ਵੀ ਸਾਨੂੰ ਸੁਣਾ ਕੇ ਕਹਿੰਦੀ ਆ ਵੀ ਖਬਣੀ ਅਸੀਂ ਆ ਗਏ ਤਾਂ ਖਰਚਾ ਵੱਧ ਗਿਆ। ਕਹਿੰਦੀ ਮੈਂ ਸੁਣਾਉਣਾ ਹੀ ਉਹਨਾਂ ਨੂੰ ਆ, ਤੁਹਾਨੂੰ ਤਾਂ ਮੈਂ ਕਹਿ ਹੀ ਨਹੀਂ ਰਹੀ। ਬੁੜੇ ਦੀ ਇੰਨੀ ਪੈਨਸ਼ਨ ਆਉਂਦੀ ਆ, ਪੈਨਸ਼ਨ ਕਿਹੜਾ ਇਹਨੇ ਹਿੱਕ ਤੇ ਧਰ ਕੇ ਲਿਜਾਣੀ ਆ? ਇਹਨੂੰ ਐ ਨਹੀਂ ਪਤਾ ਵੀ ਸ਼ਹਿਰ ਦੇ ਕਿੰਨੇ ਖਰਚੇ ਹੁੰਦੇ ਆ, ਵੀ ਇਹਨੇ ਤਾਂ ਕਦੇ ਵੀ ਨਹੀਂ ਕਿਹਾ ਵੀ ਮੈਂ ਕੋਈ ਚੀਜ਼ ਲੈ ਆਉਣਾ, ਸਾਰੀ ਚੀਜ਼ ਜਿਹੜੀ ਤੁਸੀਂ ਲਿਆਉਣੇ ਹੋ, ਖਾਣ ਪੀਣ ਲੱਗੇ ਇਹ ਮਿੰਟ ਲਾਉਂਦੇ ਆ। ਵੀ ਤੁਸੀਂ ਗੱਲ ਕਰੋ ਡੈਡੀ ਨਾਲ ਵੀ ਰਸੋਈ ਦਾ ਖਰਚਾ ਚੱਕਣ ਚਾਹੇ ਬਿੱਲ ਭਰਨ, ਕੋਈ ਕੰਮ ਤਾਂ ਕਰਿਆ ਕਰਨ, ਇੰਨੀ ਪੈਨਸ਼ਨ ਦਾ ਉਹਨਾਂ ਨੇ ਕੀ ਕਰਨਾ।
ਤਾਂ ਰੋਮੀ ਆਪਣੇ ਪਿਓ ਕੋਲ ਜਾਂਦਾ ਤੇ ਉਹਨੂੰ ਕਹਿੰਦਾ ਕਿ ਡੈਡੀ, ਤੁਹਾਡੀ ਹੁਣ 40-45 ਹਜ਼ਾਰ ਪੈਨਸ਼ਨ ਆਉਂਦੀ ਆ ਹਨਾ, ਵੀ ਤੁਸੀਂ ਮਾੜਾ ਮੋਟਾ ਘਰ ਦੇ ਖਰਚੇ 'ਚ ਯੋਗਦਾਨ ਦਿਆ ਕਰੋ, ਵੀ ਬਿੱਲ ਆ ਜਾਂਦਾ ਇੰਨਾ ਇੰਨਾ ਤੇ ਰਸੋਈ ਦੇ ਖਰਚੇ, ਹੋਰ ਸਾਰਾ ਦਿਨ ਹੀ ਖਰਚੇ ਆ ਹਨਾ, ਵੀ ਤੁਸੀਂ ਅੱਧਾ ਖਰਚਾ ਤਾਂ ਦਿਆ ਕਰੋ। ਗੁਰਦੇਵ ਸਿੰਘ ਕਹਿੰਦਾ ਵੀ ਦੇਖ ਪੁੱਤ, ਜਦੋਂ ਮੈਂ ਇੱਥੇ ਆਇਆ ਉਦੋਂ ਕਿਹੜਾ ਆਪਣੀ ਖਰਚੇ ਦੀ ਗੱਲ ਹੋਈ ਸੀ, ਵੀ ਅੱਧੀ ਪੈਨਸ਼ਨ ਤੁਸੀਂ ਮੰਗਦੇ ਹੋ ਤੇ ਫਿਰ ਅੱਧੀ ਵੱਡਾ ਮੰਗੂ, ਵੀ ਸਾਡੀਆਂ ਦਵਾਈਆਂ ਬੂਟੀਆਂ ਅਸੀਂ ਖਰਚਾ ਕਿੱਥੋਂ ਪੂਰਾ ਕਰਾਂਗੇ ਆਪਦਾ, ਸਾਡੀ ਧੀ ਵੀ ਆ, ਅਸੀਂ ਆਪਦੀ ਧੀ ਨੂੰ ਵੀ ਲੈਣਾ ਦੇਣਾ। ਤਾਂ ਰੋਮੀ ਕਹਿੰਦਾ ਕਿ ਐਂ ਕਰਦੇ, ਤੁਸੀਂ ਸਾਰਾ ਕੁਝ ਪ੍ਰੀਤ ਨੂੰ ਹੀ ਦੇ ਦਿੰਦੇ, ਅਸੀਂ ਸੜਕਾਂ ਤੇ ਭੀਖ ਮੰਗਣ ਲੱਗ ਜਾਂਦੇ। ਜਿਹੜੀ ਕੋਈ ਗੱਲ ਆ, ਸਾਡੀ ਧੀ ਆ, ਸਾਡੀ ਧੀ ਆ, ਅਸੀਂ ਕਿਹੜਾ ਭੱਜੇ ਆ ਤੁਹਾਡੀ ਧੀ ਤੋਂ। ਉਹ ਕਹਿੰਦਾ ਵੀ ਮੈਨੂੰ ਕਿੰਨਾ ਟਾਈਮ ਹੋ ਗਿਆ ਵੇਖਦੇ ਨੂੰ, ਪਹਿਲਾਂ ਤੁਸੀਂ ਸ਼ਹਿਰ 'ਚ ਰਹਿਣ ਆਏ, ਉਦੋਂ ਨਹੀਂ ਤੁਸੀਂ ਕਦੇ ਪ੍ਰੀਤ ਕੋਲ ਜਾ ਕੇ ਖੜੇ ਕਿਸੇ ਵਿਹਾਰ ਤਿਉਹਾਰ ਤੇ, ਕਦੇ ਤੁਸੀਂ ਸਾਨੂੰ ਪੁੱਛਿਆ ਵੀ ਤੁਸੀਂ ਮੰਮੀ ਡੈਡੀ ਜਾ ਆਉਣੇ ਹੋ ਕਿ ਨਾ, ਅਸੀਂ ਜਾਈਏ ਚਾਹੇ ਨਾ ਜਾਈਏ। ਤਾਂ ਰੋਮੀ ਕਹਿੰਦਾ ਵੀ ਸਾਨੂੰ ਪਤਾ ਹੀ ਆ, ਜਦੋਂ ਚੰਗੀ ਤੁਹਾਡੀ ਪੈਨਸ਼ਨ ਆਉਂਦੀ ਹੈ ਤੁਸੀਂ ਸਾਡੇ ਬਿਨਾਂ ਕਹੇ ਜਾਂਦੇ ਹੋਵੋਗੇ। ਉਹ ਕਹਿੰਦਾ ਜਾਈਏ ਚਾਹੇ ਨਾ ਜਾਈਏ ਉਹ ਤਾਂ ਸਾਡੀ ਜ਼ਿੰਮੇਵਾਰੀ ਆ, ਪਰ ਤੁਸੀਂ ਕਦੇ ਪੁੱਛਿਆ, ਤੁਸੀਂ ਕਦੇ ਆਪਣੀ ਭੈਣ ਨੂੰ ਕਦੇ ਕਿਹਾ ਵੀ ਰੱਖੜੀ ਆ ਤੂੰ ਰੱਖੜੀ ਤੇ ਆ ਜਾ? ਤੁਹਾਡੀ ਭੈਣ ਸਾਡੇ ਕੋਲੋਂ ਮਿਲ ਕੇ ਮੁੜ ਜਾਂਦੀ ਸੀ, ਤੁਸੀਂ ਕਦੇ ਫੋਨ ਨਹੀਂ ਕਰਿਆ, ਨਾ ਨੂੰਹਾਂ ਨੇ ਕਰਿਆ। ਤਾਂ ਜਿਹੜੀ ਰੋਮੀ ਦੇ ਘਰ ਵਾਲੀ ਇਹ ਗੱਲ ਸੁਣ ਕੇ ਆ ਕੇ ਉਹ ਵੀ ਬੋਲਣ ਲੱਗ ਜਾਂਦੀ ਆ, ਕਹਿੰਦੀ ਤੁਹਾਡੀ ਧੀ ਵੀ ਸਾਡੇ ਕੋਲ ਕਿੰਨਾ ਕੁ ਆਈ ਆ, ਕਿੰਨਾ ਕੁ ਆ ਕੇ ਖੜੀ ਹੈਗੀ, ਕਦੇ ਉਹ ਆਪਣੇ ਭਤੀਜਿਆਂ ਦੇ ਜਨਮ ਦਿਨ ਤੇ ਆਈ ਹੋਵੇ, ਕਦੇ ਕਿਸੇ ਪ੍ਰੋਗਰਾਮ ਤੇ ਆਈ ਹੋਵੇ, ਉਹਨੂੰ ਪਤਾ ਵੀ ਜੇ ਮੈਂ ਜਨਮ ਦਿਨ ਤੇ ਜਾਊਂਗੀ ਤਾਂ ਖਰਚਾ ਕਰਨਾ ਪਊ। ਉਹ ਕਹਿੰਦਾ ਪੁੱਤ ਤੂੰ ਤਾਂ ਜਦੋਂ ਵੀ ਗੱਲ ਕਰਦੀ ਆ ਤੂੰ ਤਾਂ ਲੈਣ ਦੇਣ ਦੀਆਂ ਗੱਲਾਂ ਕਰਦੀ ਆ, ਤੇਰੇ ਮਨ 'ਚ ਹਰ ਸਮੇਂ ਲੈਣ ਦਾ ਲਾਲਚ ਭਰਿਆ ਹੁੰਦਾ। ਜੇ ਤੁਸੀਂ ਭਤੀਜਿਆਂ ਦੇ ਜਨਮ ਦਿਨ ਤੇ ਬੁਲਾ ਲੈਂਦੇ ਤਾਂ ਉਹ ਆ ਜਾਂਦੀ, ਜਿਹੋ ਜਿਹੀ ਉਹਦੀ ਹੈਸੀਅਤ ਸੀ ਉਹ ਲੈ ਆਉਂਦੀ, ਤੁਸੀਂ ਤਾਂ ਉਹਨੂੰ ਕਦੇ ਬੁਲਾਇਆ ਨਹੀਂ, ਫੋਨ ਤੱਕ ਤਾਂ ਕਦੇ ਕੀਤਾ ਨਹੀਂ। ਨੂੰਹ ਕਹਿੰਦੀ ਕਿ ਮੇਰੇ ਨਾਲ ਜ਼ਿਆਦਾ ਜ਼ਬਾਨ ਲੜਾਉਣ ਦੀ ਲੋੜ ਨਹੀਂ, ਜੇ ਤੁਹਾਨੂੰ ਐਂ ਲੱਗਦਾ ਵੀ ਤੁਹਾਡੀ ਧੀ ਬਾਹਲੀ ਚੰਗੀ ਆ ਤੇ ਅਸੀਂ ਮਾੜੇ ਆ ਤਾਂ ਆਪਣੀ ਧੀ ਕੋਲ ਚਲੇ ਜਾਓ। ਗੁਰਦੇਵ ਸਿੰਘ ਕਹਿੰਦਾ ਧੀ ਕੋਲ ਤਾਂ ਮੈਂ ਕਿਉਂ ਜਾਊਂਗਾ, ਪੁੱਤਾਂ ਨੂੰ ਜਦੋਂ ਜ਼ਮੀਨ ਜਾਇਦਾਦ ਸੰਭਾਈ ਆ ਰਹੂੰ ਤਾਂ ਪੁੱਤਾਂ ਕੋਲ ਹੀ, ਪਰ ਜੇ ਤੁਸੀਂ ਇਸ ਤਰ੍ਹਾਂ ਮੱਚ ਸੜ ਕੇ ਰੋਟੀ ਦੇਣੀ ਆ ਤਾਂ ਅਸੀਂ ਉੱਥੇ ਠੀਕ ਸੀ, ਉੱਥੇ ਤਾਂ ਸਗੋਂ ਸਾਨੂੰ ਘੱਟ ਭਾਂਡੇ ਮਾਂਜਣੇ ਪੈਂਦੇ ਸੀ ਤੇ ਆਪਦੀਆਂ ਦੋ ਰੋਟੀਆਂ ਅਸੀਂ ਪਕਾ ਕੇ ਵਿਹਲੇ ਹੋ ਜਾਂਦੇ ਸੀ, ਇਸੇ ਕਲੇਸ਼ ਦੇ ਮਾਰੇ ਨਹੀਂ ਸੀ ਅਸੀਂ ਆਉਂਦੇ। ਚੱਲ ਵਾਹਵਾ ਤੂੰ ਤੂੰ ਮੈਂ ਮੈਂ ਹੁੰਦੀ ਆ, ਮੁੰਡਾ ਆਪਣੀ ਨੌਕਰੀ ਤੇ ਚਲਿਆ ਜਾਂਦਾ, ਨੂੰਹ ਆਪਣੇ ਕਮਰੇ 'ਚ ਵੜ ਕੇ ਟੀਵੀ ਲਾ ਲੈਂਦੀ ਆ ਤੇ ਦੋਨੇ ਜੀ ਸੋਚਾਂ 'ਚ ਬੈਠੇ ਆ। ਗੁਰਮੇਲ ਕੌਰ ਕਹਿੰਦੀ ਵੀ ਮੈਂ ਤਾਂ ਪੰਗਾ ਲੈ ਲਿਆ, ਵੀ ਤੁਸੀਂ ਸਹੀ ਕਿਹਾ ਸੀ ਵੀ ਆਪਾਂ ਤਾਂ ਉੱਥੇ ਘੱਟੋ ਘੱਟ ਚੈਨ ਦੀ ਰੋਟੀ ਤਾਂ ਖਾਂਦੇ ਸੀ, ਵੀ 100 ਆਪਣੇ ਕੋਈ ਮੂੰਹ ਮੱਥੇ ਲੱਗਦਾ ਸੀ, ਵੀ ਇੱਥੇ ਤਾਂ ਆਪਾਂ ਇਹਨਾਂ ਦੇ ਗੁਲਾਮ ਬਣ ਗਏ। ਚੱਲ ਗੁਰਦੇਵ ਸਿੰਘ ਆਪਣੇ ਵੱਡੇ ਮੁੰਡੇ ਨੂੰ ਫੋਨ ਕਰਦਾ ਤੇ ਉਹ ਮੁੰਡਾ ਫੋਨ ਨਹੀਂ ਚੱਕਦਾ, ਉਹਦੇ ਘਰ ਵਾਲੀ ਚੱਕਦੀ ਆ। ਉਹ ਕਹਿੰਦੀ ਵੀ ਹਾਂਜੀ ਡੈਡੀ। ਉਹ ਕਹਿੰਦਾ ਪੁੱਤ ਅਸੀਂ ਸੋਚਦੇ ਸੀ ਵੀ 4 ਦਿਨ ਤੇਰੇ ਵੱਲ ਆ ਜਾਈਏ, ਵੀ ਇੱਧਰ ਆਪਣੀ ਛੋਟੀ ਹੈ ਨਾ, ਵੀ ਉਹਨੂੰ ਕੰਮ ਕਾਫੀ ਹੁੰਦਾ, ਵੀ ਤੇਰੀ ਸੱਸ ਦੇ ਨਾ ਗੋਡੇ ਦਰਦ ਕਰਦੇ ਆ, ਇਹਦੀ ਦਵਾਈ ਚੱਲੀ ਜਾਂਦੀ ਆ, ਵੀ ਇਹ ਤੋਂ ਕੰਮ ਕੁੰਮ ਕੋਈ ਬਾਹਲਾ ਹੁੰਦਾ ਨਹੀਂ, ਵੀ ਜੇ 4 ਦਿਨ ਤੁਹਾਡੇ ਕੋਲ ਲਾ ਜਾਈਏ ਵੀ ਫਿਰ ਅਸੀਂ ਭਾਵੇਂ 4 ਦਿਨ ਵਿੱਚ ਦੀ ਪਿੰਡ ਲਾ ਆਵਾਂਗੇ।
ਤਾਂ ਨੂੰਹ ਕਹਿੰਦੀ ਵੀ ਡੈਡੀ ਗੁੱਸੇ ਰਹੋ ਚਾਹੇ ਰਾਜੀ ਰਹੋ, ਬੁਰਾ ਤਾਂ ਤੁਸੀਂ ਮਨਾਇਓ ਨਾ, ਮੈਂ ਤਾਂ ਅੱਜ ਆਪਣੇ ਪੇਕੇ ਚੱਲੀ ਸੀ, ਮੈਂ ਤਾਂ ਹਫ਼ਤਾ 10 ਦਿਨ ਲਾ ਕੇ ਆਉਂਗੀ ਤੇ ਫਿਰ ਹੈਪੀ ਤੁਹਾਨੂੰ ਕਿਵੇਂ ਸੰਭਾਲੂਗਾ ਹਨਾ, ਰੋਟੀ ਪਾਣੀ ਦਾ ਹੀ ਔਖਾ ਹੋ ਜਾਊਗਾ। ਤਾਂ ਗੁਰਦੇਵ ਸਿੰਘ ਫੋਨ ਕੱਟ ਦਿੰਦਾ। ਉਹ ਆਪਣੇ ਘਰ ਵਾਲੀ ਨੂੰ ਕਹਿੰਦਾ ਵੀ ਹੁਣ ਆਪਾਂ ਕੀ ਕਰੀਏ? ਉਹ ਕਹਿੰਦੀ ਵੀ ਕਰਨਾ ਤਾਂ ਕੀ ਆ, ਜਦੋਂ ਹੁਣ ਆਪਾਂ ਸਾਰਾ ਸਮਾਨ ਚੱਕ ਲਿਆਂਦਾ ਵੀ ਰਹਿਣਾ ਤੇ ਇੱਥੇ ਹੀ ਪਊ, ਵੀ ਚੱਲ ਤੂੰ ਐਂ ਕਰਿਆ ਕਰ, ਰਸੋਈ ਦਾ ਜਿਹੜਾ ਖਰਚਾ ਹੈਗਾ ਉਹ ਸਮਾਨ ਲਿਖਾ ਲਿਆ ਕਰ ਤੇ ਸਮਾਨ ਲਿਆ ਦਿਆ ਕਰ। ਚਲੋ ਭਾਈ ਗੁਰਦੇਵ ਸਿੰਘ ਰਸੋਈ ਦਾ ਜਿਹੜਾ ਖਰਚਾ ਸੀਗਾ ਹੁੰਦਾ ਉਹਦੇ ਚੋਂ ਪੈਸੇ ਦੇ ਦਿੰਦਾ। ਫਿਰ ਨਾ ਉਹਨੇ ਰਾਸ਼ਨ ਕਹਿਤਾ ਉਹਨਾਂ ਨੂੰ ਵੀ ਤੁਸੀਂ ਮੈਨੂੰ ਰਾਸ਼ਨ ਲਿਖ ਕੇ ਦੇ ਦਿਆ ਕਰੋ। ਰਾਸ਼ਨ ਲਿਆਉਂਦਾ ਤੇ ਇਸੇ ਤਰ੍ਹਾਂ ਮੰਗਦੇ ਮੰਗਦੇ ਉਹਨਾਂ ਨੇ ਕਦੇ ਸਿਲੰਡਰ ਭਰਾਉਣ ਨੂੰ ਲੈ ਲਏ, ਕਦੇ ਕਿਸੇ ਬਹਾਨੇ ਲੈ ਲਏ, ਕਦੇ ਕਿਸੇ ਬਹਾਨੇ ਨੂੰਹ ਪੁੱਤ ਪੈਸੇ ਉਹਨਾਂ ਤੋਂ ਫੜ ਲੈਂਦੇ। ਇਹੀ ਗੱਲ ਜਦੋਂ ਵੱਡੀ ਨੂੰਹ ਪੁੱਤ ਨੂੰ ਪਤਾ ਲੱਗੀ ਤਾਂ ਉਹਨਾਂ ਨੂੰ ਇਹ ਹੋ ਗਿਆ ਵੀ ਸਾਰੀ ਪੈਨਸ਼ਨ ਤਾਂ ਇਹ ਖਾਈ ਜਾਂਦੇ ਆ, ਵੀ ਆਪਾਂ ਨੂੰ ਕੀ ਬਚੂਗਾ। ਇੱਕ ਦਿਨ ਵੱਡੇ ਨੂੰਹ ਪੁੱਤ ਆਉਂਦੇ ਆ ਆਪਣੇ ਸੱਸ ਸਹੁਰੇ ਕੋਲ ਆਉਂਦੇ ਆ ਤੇ ਬਹਿੰਦੇ ਆਗੇ। ਪਹਿਲਾਂ ਤਾਂ ਫਾਰਮੈਲਿਟੀ ਕਰਦੇ ਆ ਹਨਾ, ਹਾਲ ਚਾਲ ਪੁੱਛਦੇ ਆ। ਉਸ ਤੋਂ ਬਾਅਦ ਹੈਪੀ ਕਹਿੰਦਾ ਕਿ ਡੈਡੀ ਤੁਸੀਂ ਜਾਣਦੇ ਹੋ ਹਨਾ ਸ਼ਹਿਰ ਦੇ ਵਿੱਚ ਖਰਚੇ ਕਿੰਨੇ ਜ਼ਿਆਦਾ ਨੇ, ਮੇਰੇ ਦੋਨਾਂ ਬੱਚਿਆਂ ਦੀ ਫੀਸ, ਫਿਰ ਟਿਊਸ਼ਨ ਫੀਸ, ਵੀ ਤੁਹਾਡੀ ਹਨਾ ਜਿਵੇਂ ਪੈਨਸ਼ਨ ਆਉਂਦੀ ਆ, ਤੁਸੀਂ ਮੈਨੂੰ ਥੋੜ੍ਹਾ ਬਹੁਤਾ ਖਰਚਾ ਦਿਆ ਕਰੋ, ਵੀ ਮੇਰੇ ਘਰ ਦਾ ਖਰਚਾ ਨਾ ਜਿਹੜਾ ਮੇਰੀ ਤਨਖਾਹ ਨਾਲ ਪੂਰਾ ਨਹੀਂ ਹੁੰਦਾ। ਤਾਂ ਗੁਰਦੇਵ ਸਿੰਘ ਕਹਿੰਦਾ ਵੀ ਦੇਖ ਪੁੱਤ, ਵੀ ਮੈਂ ਇਹਦੇ ਘਰੇ ਰਹਿਣਾ ਹਨਾ, ਰੋਟੀ ਖਾਣਾ, ਵੀ ਇੱਥੇ ਖਰਚਾ ਹੁੰਦਾ ਕੁਛ ਤਾਂ ਮੈਂ ਇਹਨੂੰ ਦੇ ਦਿੰਨਾ ਪੈਸੇ, ਵੀ ਬਾਕੀ ਭਾਈ ਸਾਡੀਆਂ ਦਵਾਈਆਂ ਤੇ ਲੱਗ ਜਾਂਦੇ ਆ, ਵੀ ਸਾਡੀ ਸਿਹਤ ਠੀਕ ਨਹੀਂ ਰਹਿੰਦੀ, ਵੀ ਜਦੋਂ ਬਾਕੀ ਜਿਹੜੇ ਪੈਸੇ ਬਚਣਗੇ ਉਹ ਮੇਰੇ ਅਕਾਊਂਟ 'ਚ ਹੀ ਹੁੰਦੇ ਆ, ਵੀ ਜਦੋਂ ਅਸੀਂ ਇਸ ਦੁਨੀਆ ਤੋਂ ਚੱਲ ਗਏ ਫਿਰ ਵੀ ਤੁਹਾਡੇ ਹੀ ਆ, ਜਦੋਂ ਨੂੰ ਤੁਸੀਂ ਆਪਣੇ ਬੱਚਿਆਂ ਨੂੰ ਕੁਛ ਬਣਾਉਣਾ ਉਹ ਪੈਸਾ ਕੰਮ ਆ ਜਾਊਗਾ, ਵੀ ਤੁਸੀਂ ਆਪਣੇ ਖਰਚੇ ਘਟਾ ਲਓ ਤੇ ਆਪਣੇ ਹਿਸਾਬ ਨਾਲ ਚੱਲੋ, ਵੀ ਮੇਰੇ ਪੈਸੇ ਤੇ ਨਾ ਝਾਕ ਰੱਖੋ। ਤਾਂ ਹੈਪੀ ਹੈ ਜਿਹੜਾ ਉਹ ਕਾਫੀ ਕੁਛ ਬੋਲਦਾ ਕਿ ਤੁਸੀਂ ਕਿਹੜਾ ਪੈਸੇ ਹਿੱਕ ਤੇ ਧਰ ਕੇ ਲੈ ਕੇ ਜਾਣੇ ਆ, ਮਗਰੋਂ ਵੀ ਤਾਂ ਸਾਡੇ ਹੀ ਆ। ਉਹ ਕਹਿੰਦਾ ਭਾਵੇਂ ਲੱਖ ਤੁਹਾਡੇ ਆ, ਵੀ ਜਦੋਂ ਤੁਸੀਂ ਆਪਦੀ ਕਮਾਈ ਕਰਦੇ ਹੋ, ਵੀ ਫਿਰ ਜੇ ਸਾਡੇ ਕੋਲੇ ਪੈਸਾ ਨਾ ਹੋਇਆ, ਕੱਲ੍ਹ ਨੂੰ ਸਾਨੂੰ ਕੋਈ ਇਹੋ ਜਿਹੀ ਬਿਮਾਰੀ ਲੱਗ ਗਈ, ਫਿਰ ਤੁਸੀਂ ਸਾਡੇ ਤੇ ਕਿੱਥੋਂ ਲਾਉਂਗੇ? ਤਾਂ ਹੈਪੀ ਕਹਿੰਦਾ ਅੱਛਾ, ਤੁਹਾਨੂੰ ਆਪਦੀ ਬਿਮਾਰੀ ਦਾ ਤਾਂ ਫਿਕਰ ਆ ਤੇ ਤੁਹਾਨੂੰ ਆਪਦੇ ਨੂੰਹ ਪੁੱਤ ਦਾ ਫਿਕਰ ਨਹੀਂ। ਗੁਰਮੇਲ ਕੌਰ ਕਹਿੰਦੀ ਦੇਖ ਪੁੱਤ, ਨੂੰਹਾਂ ਪੁੱਤਾਂ ਦਾ ਫਿਕਰ ਸੀ ਫੇਰ ਹੀ ਇੱਥੇ ਬੈਠੇ ਆ, ਤੁਹਾਨੂੰ ਵਧੀਆ ਕੋਠੀਆਂ ਪਾਤੀਆਂ, ਜਿੰਨਾ ਸਾਡਾ ਫਰਜ਼ ਸੀ ਅਸੀਂ ਕਰਤਾ, ਇਸ ਤੋਂ ਬਾਅਦ ਸਾਡੇ ਤੋਂ ਵੱਧ ਨਹੀਂ ਕੁਛ ਹੁੰਦਾ। ਤਾਂ ਜਿਹੜਾ ਹੈਪੀ ਆ ਉਹ ਨਾਰਾਜ਼ ਹੋ ਕੇ ਚਲਿਆ ਜਾਂਦਾ। ਫਿਰ ਉਸ ਤੋਂ ਬਾਅਦ ਛੋਟੇ ਨੂੰਹ ਪੁੱਤ ਵੀ ਸਿਰੇ ਹੋ ਜਾਂਦੇ ਆ, ਉਹਨਾਂ ਨੂੰ ਐਂ ਹੁੰਦਾ ਵੀ ਵੱਡੇ ਕੋਲ ਤਾਂ ਹੁਣ ਇਹ ਜਾਣੋ ਰਹੇ। ਦਿਨੋਂ ਦਿਨ ਗੁਰਮੇਲ ਕੌਰ ਦੀ ਛੋਟੀ ਨੂੰਹ ਦਾ ਜ਼ੁਲਮ ਵੱਧਦਾ ਜਾਂਦਾ, ਪਰ ਉਹ ਦੋਨੇ ਜੀ ਚੁੱਪਚਾਪ ਆ ਜਿਹੜੇ ਉਹ ਗੁਜ਼ਾਰਾ ਕਰਦੇ ਆ। ਇੱਕ ਦਿਨ ਗੁਰਮੇਲ ਕੌਰ ਦੇ ਪੇਟ 'ਚ ਕਾਫੀ ਦਰਦ ਸੀ ਤੇ ਉਹਦੇ ਘਰ ਵਾਲਾ ਆਪਣੀ ਨੂੰਹ ਨੂੰ ਕਹਿੰਦਾ ਪੁੱਤ ਤੇਰੀ ਸੱਸ ਨੂੰ ਦਲੀਆ ਬਣਾ ਦੇ, ਵੀ ਉਹਦੇ ਪੇਟ 'ਚ ਦਰਦ ਆ। ਤਾਂ ਉਹ ਕਹਿੰਦੀ ਹੈ ਕਿ ਮੇਰੇ ਤੋਂ ਨਹੀਂ ਦਲੀਆ ਬਣਦਾ, ਮੈਂ ਤਾਂ ਸਾਰੇ ਦਿਨ ਦੀ ਥੱਕੀ ਆ। ਤੇ ਫਰਿੱਜ ਦੇ ਵਿੱਚੋਂ ਬ੍ਰੈਡ ਕੱਢ ਕੇ ਫੜਾ ਦਿੰਦੀ ਆ ਵੀ ਆਹ ਬ੍ਰੈਡ ਦੇ ਦੇ। ਚਲੋ ਉਹ ਬ੍ਰੈਡ ਲੈਂਦਾ ਤੇ ਨਾਲ ਫਰਿੱਜ ਦੇ ਵਿੱਚੋਂ ਦੁੱਧ ਕੱਢ ਕੇ ਘੁੱਟ ਚਾਹ ਦੀ ਬਣਾ ਕੇ ਆਪਣੇ ਘਰ ਵਾਲੀ ਕੋਲ ਜਦੋਂ ਬ੍ਰੈਡ ਲੈ ਕੇ ਜਾਂਦਾ ਤਾਂ ਉਹਦੇ ਘਰ ਵਾਲੀ ਗੁਰਮੇਲ ਕੌਰ ਕਹਿੰਦੀ ਵੀ ਕਿਉਂ ਮੇਰੇ ਖਾਤਰ ਕਿਸੇ ਤੋਂ ਭੀਖ ਮੰਗਦਾ, ਸੌ ਕੁਛ ਉਹ ਬੋਲੀ ਹੋਊ, ਵੀ ਮੇਰੇ ਖਾਤਰ ਤਾਂ ਕੁਛ ਨਾ ਮੰਗਿਆ ਕਰ। ਉਹ ਕਹਿੰਦਾ ਵੀ ਜੇ ਨਾ ਮੰਗੂੰਗਾ ਫਿਰ ਤੂੰ ਖਾਏਂਗੀ ਕੀ, ਵੀ ਇਸ ਤਰ੍ਹਾਂ ਤਾਂ ਤੂੰ ਵੱਧ ਬਿਮਾਰ ਹੋ ਜਾਏਂਗੀ। ਉਹ ਕਹਿੰਦੀ ਵੀ ਮੇਰਾ ਹੋਰ ਜੀਣ ਦਾ ਮਨ ਨਹੀਂ, ਵੀ ਮੈਂ ਬਾਹਲਾ ਚਿਰ ਨਹੀਂ, ਮੈਂ ਤਾਂ ਜਾ ਰਹੀ ਹਾਂ।
ਤਾਂ ਗੁਰਦੇਵ ਸਿੰਘ ਉਹਨੂੰ ਕਹਿੰਦਾ ਕਿ ਤੂੰ ਇਸ ਤਰ੍ਹਾਂ ਕਿਵੇਂ ਜਾਵੇਂਗੀ ਹਨਾ, ਵੀ ਮੇਰਾ ਕੀ ਬਣੂਗਾ, ਵੀ ਮੇਰਾ ਤਾਂ ਤੇਰੇ ਬਿਨਾਂ ਕੋਈ ਵੀ ਨਹੀਂ, ਵੀ ਇਹਨਾਂ ਨੇ ਤਾਂ ਮੈਨੂੰ ਜਮਾ ਤੰਗ ਕਰ ਕਰਕੇ ਮਾਰ ਦੇਣਾ। ਤੇ ਉਹ ਕਹਿੰਦੀ ਵੀ ਤੂੰ ਮੈਨੂੰ ਪਾਣੀ ਪਿਲਾ ਦੇ ਘੁੱਟ। ਚਲੋ ਉਹ ਪਾਣੀ ਲੈ ਕੇ ਆਉਂਦਾ ਤੇ ਜਦੋਂ ਉਹਨੇ ਇੱਕ ਚਮਚਾ ਹੀ ਹਜੇ ਆਪਣੀ ਪਤਨੀ ਦੇ ਮੂੰਹ 'ਚ ਪਾਇਆ ਹੁੰਦਾ ਤੇ ਉਹਦੀ ਜਿਹੜੀ ਨਾਲ ਦੀ ਨਾਲ ਮੌਤ ਹੋ ਜਾਂਦੀ ਆ। ਗੁਰਦੇਵ ਸਿੰਘ ਰੋਂਦਾ ਰੋਂਦਾ ਆਪਣੇ ਪੁੱਤ ਨੂੰ ਫੋਨ ਲਾਉਂਦਾ, ਪਰ ਉਹਦਾ ਪੁੱਤ ਆ ਜਿਹੜਾ ਉਹ ਬਾਹਰ ਗਿਆ ਹੁੰਦਾ, ਨਾਲ ਉਹਦੇ ਘਰ ਵਾਲੀ ਵੀ ਬਾਹਰ ਗਈ ਹੁੰਦੀ ਆ, ਉਹ ਫੋਨ ਨਹੀਂ ਚੱਕਦੇ। ਫਿਰ ਉਹ ਵੱਡੇ ਪੁੱਤ ਨੂੰ ਫੋਨ ਲਾਉਂਦਾ, ਉਹ ਵੀ ਫੋਨ ਨਹੀਂ ਚੱਕਦਾ। ਤੇ ਫਿਰ ਗੁਰਦੇਵ ਸਿੰਘ ਆਪਣੀ ਧੀ ਪ੍ਰੀਤ ਨੂੰ ਫੋਨ ਲਾਉਂਦਾ। ਪ੍ਰੀਤ ਭੱਜ ਕੇ ਫੋਨ ਚੱਕਦੀ ਆ ਤੇ ਕਹਿੰਦੀ ਆ ਕਿ ਵੀ ਹਾਂਜੀ ਡੈਡੀ, ਕੀ ਹਾਲ ਚਾਲ ਆ, ਵੀ ਬੜੇ ਦਿਨਾਂ ਬਾਅਦ ਫੋਨ ਲਾਇਆ। ਤਾਂ ਗੁਰਦੇਵ ਸਿੰਘ ਉੱਚੀ ਉੱਚੀ ਰੋਣ ਲੱਗ ਜਾਂਦਾ। ਉਹਨੂੰ ਰੋਂਦਾ ਸੁਣ ਕੇ ਪ੍ਰੀਤ ਘਬਰਾ ਜਾਂਦੀ ਆ ਤੇ ਉਹ ਫੋਨ ਕੱਟ ਕੇ ਆਪਣੇ ਘਰ ਵਾਲੇ ਨੂੰ ਕਹਿੰਦੀ ਆ ਵੀ ਡੈਡੀ ਤਾਂ ਬਹੁਤ ਰੋ ਰਹੇ ਆ, ਵੀ ਪਤਾ ਨਹੀਂ ਕੀ ਹੋ ਗਿਆ, ਚਲੋ ਚੱਲੀਏ। ਚਲੋ ਉਹਦੇ ਘਰ ਵਾਲਾ ਫਟਾਫਟ ਗੱਡੀ ਕੱਢਦਾ ਤੇ ਦੋਨੋਂ ਜੀ ਜਦੋਂ ਆਉਂਦੇ ਆ, ਆ ਕੇ ਜਦੋਂ ਉਹ ਦਰਵਾਜ਼ਾ ਖੋਲ੍ਹਦੇ ਆ ਤਾਂ ਪ੍ਰੀਤ ਦਾ ਜਿਹੜਾ ਉਹ ਸੀਨ ਆ ਉਹ ਵੇਖ ਕੇ ਪ੍ਰੀਤ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ ਤੇ ਉਹ ਉੱਚੀ ਉੱਚੀ ਰੋਣ ਲੱਗ ਜਾਂਦੀ ਆ, ਕਿਉਂਕਿ ਗੁਰਦੇਵ ਸਿੰਘ ਆਪਣੀ ਪਤਨੀ ਦੇ ਸਿਰਹਾਣੇ ਬੈਠਾ ਹੁੰਦਾ ਤੇ ਉਹਦੀ ਪਤਨੀ ਆ ਜਿਹੜੀ ਉਹ ਮਰ ਚੁੱਕੀ ਹੁੰਦੀ ਆ। ਪ੍ਰੀਤ ਬੜਾ ਰੋਂਦੀ ਆ ਤੇ ਉਹ ਰੋਂਦੀ ਰੋਂਦੀ ਆਪਣੇ ਪਿਓ ਨੂੰ ਪੁੱਛਦੀ ਆ ਵੀ ਭਰਾ ਤੇ ਭਾਬੀ ਕਿੱਥੇ ਆ? ਤਾਂ ਉਹ ਕਹਿੰਦਾ ਵੀ ਉਹ ਤਾਂ ਬਾਹਰ ਗਏ ਆ ਕਿਤੇ। ਚੱਲ ਪ੍ਰੀਤ ਫਿਰ ਵੀ ਆਪਣੇ ਭਰਾ ਭਾਬੀ ਨੂੰ ਫੋਨ ਲਾਉਂਦੀ, ਉਹਦਾ ਭਰਾ ਆਉਂਦਾ, ਉਹਦੇ ਭਰਾ ਨੇ ਆਪਦੇ ਵੱਡੇ ਭਰਾ ਨੂੰ ਫੋਨ ਲਾਇਆ, ਦੋਨੇ ਉੱਥੇ ਆ ਜਾਂਦੇ ਆ ਤੇ ਸ਼ਰਮਿੰਦਾ ਵੀ ਉਹ ਹੁੰਦੇ ਆ। ਗੁਰਦੇਵ ਸਿੰਘ ਆਪਣੀ ਧੀ ਨੂੰ ਦੱਸਦਾ ਪੁੱਤ ਨੂੰਹਾਂ ਦੇ ਬੈਠਿਆਂ ਤੋਂ ਹੀ ਵੀ ਮੈਂ ਦੱਸਿਆ ਸੀ ਇਹਨਾਂ ਨੂੰ ਵੀ ਤੁਹਾਡੀ ਮਾਂ ਬਿਮਾਰ ਆ, ਵੀ ਪਰ ਇਹ ਸਾਡੀ ਕੋਈ ਬਹੁਤੀ ਹਾਲਤ ਨਹੀਂ ਸਾਡੀ ਵੇਖਦੇ, ਨਾ ਸਾਡਾ ਹਾਲ ਚਾਲ ਪੁੱਛਦੇ ਆ। ਤਾਂ ਪ੍ਰੀਤ ਕਹਿੰਦੀ ਵੀ ਕੋਈ ਗੱਲ ਨਹੀਂ ਡੈਡੀ, ਜੋ ਕੁਛ ਵੀ ਹੋ ਗਿਆ ਹਨਾ, ਵੀ ਮਾਂ ਦੀ ਇੰਨੀ ਕੁ ਲਿਖੀ ਸੀ, ਵੀ ਜੇ ਹੁਣ ਆਪਾਂ ਕੁਛ ਬੋਲਾਂਗੇ ਤਾਂ ਵੀ ਆਪਾਂ ਚੰਗੇ ਨਹੀਂ ਲੱਗਣੇ, ਇੱਥੇ ਇਹਨਾਂ ਦੀ ਵੀ ਇੱਜ਼ਤ ਆ ਜਿਹੜੀ ਉਹ ਘਟੂਗੀ, ਵੀ ਇਹਨਾਂ ਨੇ ਤਾਂ ਜੋ ਕਰਨਾ ਸੀ ਕਰਤਾ, ਵੀ ਚੱਲ ਤੂੰ ਚੁੱਪ ਹੀ ਕਰ ਜਾ। ਚਲੋ ਭਾਈ ਗੁਰਮੇਲ ਕੌਰ ਦਾ ਅੰਤਮ ਸੰਸਕਾਰ ਹੋ ਜਾਂਦਾ, ਉਸ ਤੋਂ ਬਾਅਦ ਭੋਗ ਪੈ ਜਾਂਦਾ। ਭੋਗ ਤੋਂ ਬਾਅਦ ਪ੍ਰੀਤ ਆ ਜਿਹੜੀ ਉਹ ਆਪਣੇ ਡੈਡੀ ਨੂੰ ਕਹਿੰਦੀ ਆ ਕਿ ਡੈਡੀ ਤੂੰ ਐਂ ਕਰ ਵੀ ਤੂੰ ਮੇਰੇ ਨਾਲ ਚੱਲ। ਤਾਂ ਗੁਰਦੇਵ ਸਿੰਘ ਆਪਣੀ ਧੀ ਨਾਲ ਜਾਣ ਲਈ ਤਿਆਰ ਹੋ ਜਾਂਦਾ, ਪਰ ਉਹਦੇ ਪੁੱਤ ਨੂੰ ਉਹਨੂੰ ਭੇਜਦੇ ਨਹੀਂ, ਕਿਉਂਕਿ ਉਹਨਾਂ ਨੂੰ ਇਹ ਹੁੰਦਾ ਵੀ ਜੇ ਇਹ ਧੀ ਕੋਲ ਜਾ ਕੇ ਰਹੂਗਾ ਤਾਂ ਇਸੇ 'ਚ ਸਾਡੀ ਹੇਠੀ ਆ, ਤੇ ਦੂਜੀ ਗੱਲ ਉਹਨਾਂ ਨੂੰ ਪੈਨਸ਼ਨ ਦਾ ਲਾਲਚ ਹੁੰਦਾ। ਚਲੋ ਬਾਹਲਾ ਕਹਿਣ ਤੇ ਪ੍ਰੀਤ ਆ ਜਿਹੜੀ ਉਹ ਕਹਿਣਾ ਬੰਦ ਕਰ ਦਿੰਦੀ ਆ ਵੀ ਜੇ ਮੈਂ ਮੱਲੋ ਮੱਲੀ ਲੈ ਕੇ ਜਾਊਂ ਤਾਂ ਮੇਰੇ ਭਰਾ ਭਰਜਾਈ ਨਾਲੋਂ ਮੇਰਾ ਰਿਸ਼ਤਾ ਟੁੱਟਦਾ ਹਨਾ, ਵੀ ਇਹਨਾਂ ਨਾਲ ਹੀ ਮੇਰੇ ਪੇਕੇ ਆ। ਚਲੋ ਪ੍ਰੀਤ ਆ ਜਿਹੜੀ ਉਹ ਆਪਣੇ ਸਹੁਰੇ ਘਰ ਚਲੀ ਜਾਂਦੀ ਆ, ਸਾਰੇ ਬੱਚੇ ਆਪੋ ਆਪਣੀ ਜ਼ਿੰਦਗੀ 'ਚ ਵਿਅਸਤ ਹੋ ਜਾਂਦੇ ਆ। ਗੁਰਦੇਵ ਸਿੰਘ ਨਾਲ ਵੀ ਉਹਦੀ ਨੂੰਹ ਉਹੋ ਜਿਹਾ ਸਲੂਕ ਕਰਦੀ ਆ ਜਿਹੋ ਜਿਹਾ ਉਹ ਆਪਣੀ ਸੱਸ ਨਾਲ ਕਰਦੀ ਸੀ। ਗੁਰਦੇਵ ਸਿੰਘ ਦਿਨੋਂ ਦਿਨ ਕਮਜ਼ੋਰ ਹੁੰਦਾ ਜਾਂਦਾ। ਆਪਣੀ ਪਤਨੀ ਦਾ ਵਿਛੋੜਾ ਤੇ ਪੁੱਤ ਨੂੰਹ ਦਾ ਵਿਵਹਾਰ ਆ ਜਿਹੜਾ ਉਹਨੂੰ ਜਮਾਂ ਅੰਦਰੋਂ ਅੰਦਰ ਖੋਖਲਾ ਕਰ ਦਿੰਦਾ।
ਉਹਦੀ ਧੀ ਉਹਨੂੰ ਫੋਨ ਕਰਕੇ ਹਾਲ ਚਾਲ ਪੁੱਛਦੀ ਰਹਿੰਦੀ ਆ। ਜਦੋਂ ਗੁਰਦੇਵ ਸਿੰਘ ਆਪਣੀ ਧੀ ਪ੍ਰੀਤ ਨੂੰ ਪੁੱਛਦਾ ਕਿ ਤੇਰੇ ਭਰਾ ਭਰਜਾਈਆਂ ਤੈਨੂੰ ਫੋਨ ਕਰਦੇ ਆ, ਤਾਂ ਉਹ ਕਹਿੰਦੀ ਵੀ ਨਹੀਂ ਡੈਡੀ, ਮੈਨੂੰ ਕੋਈ ਫੋਨ ਨਹੀਂ ਕਰਦਾ, ਵੀ ਮਾਂ ਤੇ ਤੂੰ ਹੀ ਸੀ ਹੋਈ ਹੋ ਮੇਰੇ, ਵੀ ਤੁਹਾਡੇ ਕਰਕੇ ਹੀ ਆ, ਵੀ ਉਸ ਤੋਂ ਬਾਅਦ ਤਾਂ ਇਹਨਾਂ ਨੇ ਮੈਨੂੰ ਪੁੱਛਣਾ ਹੀ ਕੀ ਆ। ਗੁਰਦੇਵ ਸਿੰਘ 2 ਮਹੀਨਿਆਂ ਬਾਅਦ ਕਾਫੀ ਬਿਮਾਰ ਹੋ ਜਾਂਦਾ। ਆਪਣੀ ਪਤਨੀ ਦੀ ਮੌਤ ਤੋਂ 2 ਮਹੀਨੇ ਬਾਅਦ ਗੁਰਦੇਵ ਸਿੰਘ ਅਚਾਨਕ ਕਾਫੀ ਬਿਮਾਰ ਹੋ ਜਾਂਦਾ ਤੇ ਉਹ ਆਪਣੇ ਪੁੱਤ ਨੂੰ ਕਹਿੰਦਾ ਹਨਾ ਕਿ ਪੁੱਤ, ਮੈਨੂੰ ਡਾਕਟਰ ਨੂੰ ਵਿਖਾ ਦੇ, ਵੀ ਨਾ ਤਾਂ ਮੈਨੂੰ ਨੀਂਦ ਆਉਂਦੀ ਹੈ ਤੇ ਮੇਰੇ ਨਾ ਸੀਨੇ ਦੇ ਵਿੱਚ ਦਰਦ ਹੁੰਦਾ। ਤਾਂ ਉਹਦਾ ਪੁੱਤ ਉਹਨੂੰ ਦਵਾਈ ਲਿਆ ਦਿੰਦਾ ਆਮ ਡਾਕਟਰ ਤੋਂ। ਤੇ ਜਦੋਂ ਗੁਰਦੇਵ ਸਿੰਘ ਕਹਿੰਦਾ ਵੀ ਮੈਨੂੰ ਡਾਕਟਰ ਕੋਲ ਲੈ ਜਾ, ਮੈਨੂੰ ਟੈਸਟ ਕਰਾ ਲਿਆ, ਤਾਂ ਉਹ ਕਹਿੰਦਾ ਵੀ ਤੁਸੀਂ ਤਾਂ ਡੈਡੀ ਰੋਜ਼ ਹੀ ਕਹਿ ਦਿੰਦੇ ਹੋ ਮੈਂ ਬਿਮਾਰ ਆ ਬਿਮਾਰ ਆ, ਤੁਹਾਨੂੰ ਕੀ ਹੋਇਆ, ਚੰਗੇ ਭਲੇ ਤਾਂ ਹੈਗੇ ਹੋ। ਆਪਣੇ ਘਰ ਵਾਲੀ ਨੂੰ ਪੁੱਛਦਾ ਕਿ ਪਾਪਾ ਜੀ ਰੋਟੀ ਖਾਂਦੇ ਆ? ਕਹਿੰਦੀ ਸਭ ਕੁਝ ਖਾਂਦੇ ਪੀਂਦੇ ਆ, ਸਾਰਾ ਦਿਨ ਹੀ ਕਹਿੰਦੀ ਇਹ ਤਾਂ ਹਾਏ ਹਾਏ ਕਰਦੇ ਰਹਿੰਦੇ ਹੈਗੇ, ਲੱਗਦਾ ਤਾਂ ਕਹਿੰਦੀ ਇਹਦਾ ਬੁੜੀ ਬਿਨਾਂ ਨਹੀਂ ਜੀ, ਬਹਾਨਾ ਬਣਾ ਲੈਂਦਾ ਬਿਮਾਰੀ ਦਾ, ਇਹਨੇ ਸਾਰਾ ਦਿਨ ਮੇਰਾ ਦਿਮਾਗ ਖਾਈ ਰੱਖਣਾਗਾ, ਤੁਸੀਂ ਤਾਂ ਚਲੇ ਜਾਂਦੇ ਹੋ ਡਿਊਟੀ, ਮੈਨੂੰ ਪਤਾ ਮੈਂ ਇਹਨਾਂ ਨੂੰ ਕਿਵੇਂ ਸਹਾਰਦੀ ਆ। ਆਪਣੀ ਨੂੰਹ ਦੇ ਇੰਨੇ ਕੌੜੇ ਬੋਲ ਸੁਣ ਕੇ ਗੁਰਦੇਵ ਸਿੰਘ ਦੀਆਂ ਅੱਖਾਂ ਹੰਝੂਆਂ ਨਾਲ ਭਰ ਜਾਂਦੀਆਂ, ਪਰ ਉਹ ਸੋਚਦਾ ਵੀ ਜਦੋਂ ਮੇਰੇ ਆਪ ਦੇ ਜੰਮੇ ਨਹੀਂ ਮੇਰੀ ਗੱਲ ਸੁਣਦੇ, ਵੀ ਉਹ ਤਾਂ ਫਿਰ ਵੀ ਬੇਗਾਨੀ ਆ। ਚੱਲ ਐਸੇ ਤਰ੍ਹਾਂ ਸੋਚਦੇ ਸੋਚਦੇ ਹਨਾ ਉਹਦੇ ਜਿਹੜੀ ਸਿਹਤ ਆ ਦਿਨੋਂ ਦਿਨ ਵਿਗੜਦੀ ਜਾਂਦੀ ਆ। ਇੱਕ ਦਿਨ ਗੁਰਦੇਵ ਸਿੰਘ ਦੀ ਸਿਹਤ ਕਾਫੀ ਡਾਊਨ ਹੁੰਦੀ ਆ ਤੇ ਉਹਦਾ ਪੁੱਤ ਨੂੰ ਉਹਦੇ ਕਿਤੇ ਬਾਹਰ ਜਾ ਰਹੇ ਹੁੰਦੇ ਆ, ਉਹਦਾ ਪੁੱਤ ਉਹਨੂੰ ਕਹਿਣ ਆਉਂਦਾ ਕਿ ਅਸੀਂ ਬਾਹਰ ਚੱਲੇ ਆ, ਵੀ ਇੱਥੇ ਸਾਨੂੰ ਬਾਜਾਂ ਨਾ ਮਾਰੀ ਚੱਲੀਂ, ਅਸੀਂ ਫਿਲਮ ਦੇਖਣ ਚੱਲੇ ਆ ਬੱਚਿਆਂ ਨੂੰ ਲੈ ਕੇ। ਗੁਰਦੇਵ ਸਿੰਘ ਕਹਿੰਦਾ, ਪੁੱਤ ਤੁਸੀਂ ਅੱਜ ਨਾ ਜਾਓ, ਵੀ ਮੇਰੀ ਸਿਹਤ ਠੀਕ ਨਹੀਂ। ਤਾਂ ਉਹਦੀ ਨੂੰਹ ਕਹਿੰਦੀ ਇਹ ਤਾਂ ਐਵੇਂ ਕਰਦਾ ਰਹਿੰਦਾ, ਜਦੋਂ ਵੀ ਆਪਾਂ ਕਿਤੇ ਜਾਣਾ ਹੁੰਦਾ ਇਹ ਤਾਂ ਬਿਮਾਰ ਹੋ ਕੇ ਪੈ ਜਾਂਦਾ, ਚੰਗਾ ਭਲਾ ਹੈਗਾ, ਸਭ ਕੁਝ ਖਾਧਾ ਪੀਤਾ ਗਾ, ਸਿਹਤ ਨੂੰ ਕੀ ਹੋਇਆ, ਆਪਾਂ ਨਹੀਂ ਕੈਂਸਲ ਕਰਦੇ, ਬੱਚੇ ਨਾਰਾਜ਼ ਹੋਣਗੇ। ਚਲੋ ਉਹ ਗੁਰਦੇਵ ਸਿੰਘ ਦੇ ਕਹਿੰਦੇ ਕਹਿੰਦੇ ਦਰਵਾਜ਼ਾ ਬੰਦ ਕਰਕੇ ਬਾਹਰੋਂ ਗੁਰਦੇਵ ਸਿੰਘ ਨੂੰ ਅੰਦਰ ਬੰਦ ਕਰ ਜਾਂਦੇ ਆ ਤੇ ਆਪ ਚਲੇ ਜਾਂਦੇ ਆ। ਉਸ ਤੋਂ ਬਾਅਦ ਗੁਰਦੇਵ ਸਿੰਘ ਦੇ ਸੀਨੇ ਦੇ ਵਿੱਚ ਬਹੁਤ ਭੈੜਾ ਦਰਦ ਉੱਠਦਾ। ਉਹ ਆਪਣੇ ਪੁੱਤ ਨੂੰ ਉਹਨੂੰ ਫੋਨ ਲਾਉਂਦਾ, ਪਰ ਉਹ ਜਾਣਬੁੱਝ ਕੇ ਫੋਨ ਨਹੀਂ ਚੱਕਦੇ, ਵੀ ਐਵੇਂ ਤੰਗ ਕਰਨ ਦਾ ਮਾਰਾ ਲਾਉਂਦਾ। ਫਿਰ ਉਹ ਆਪਣੇ ਵੱਡੇ ਪੁੱਤ ਨੂੰ ਫੋਨ ਲਾਉਂਦਾ ਤੇ ਵੱਡਾ ਪੁੱਤ ਵੀ ਉਹਦਾ ਫੋਨ ਨਹੀਂ ਚੱਕਦਾ। ਫਿਰ ਉਹ ਆਪਣੀ ਧੀ ਨੂੰ ਫੋਨ ਲਾਉਂਦਾ। ਜਦੋਂ ਉਹਦੀ ਧੀ ਫੋਨ ਚੱਕਦੀ ਆ ਤਾਂ ਉਹਨੇ ਹਜੇ ਇੰਨੇ ਹੀ ਕਿਹਾ ਸੀ ਕਿ ਧੀਏ ਮੈਨੂੰ ਬਚਾ ਲਾ। ਉਸ ਤੋਂ ਬਾਅਦ ਫੋਨ ਆ ਜਿਹੜਾ ਉਹਦੀ ਆਵਾਜ਼ ਆਉਣੀ ਬੰਦ ਹੋ ਜਾਂਦੀ ਆ। ਪ੍ਰੀਤ ਫਿਰ ਆਪਣੇ ਬਾਪੂ ਨੂੰ ਆਵਾਜ਼ਾਂ ਮਾਰਦੀ ਆ, ਡੈਡੀ ਡੈਡੀ ਕੀ ਹੋ ਗਿਆ, ਤੁਸੀਂ ਮੈਨੂੰ ਗੱਲ ਦੱਸੋ। ਪਰ ਜਦੋਂ ਅੱਗੋਂ ਕੋਈ ਆਵਾਜ਼ ਨਹੀਂ ਆਉਂਦੀ, ਪ੍ਰੀਤ ਫਿਰ ਆਪਣੇ ਘਰ ਵਾਲੇ ਨੂੰ ਕਹਿੰਦੀ ਆ ਕਿ ਡੈਡੀ ਨੂੰ ਤਾਂ ਪਤਾ ਨਹੀਂ ਕੀ ਹੋ ਗਿਆ, ਵੀ ਫੋਨ ਤੇ ਰੋ ਰਹੇ ਸੀ, ਵੀ ਚਲੋ ਆਪਾਂ ਨੂੰ ਜਾਣਾ ਪਊਗਾ। ਪ੍ਰੀਤ ਦੇ ਘਰ ਵਾਲਾ ਗੱਡੀ ਕੱਢਦਾ, ਦੋਨੋਂ ਜੀ ਜਾਂਦੇ ਆ। ਪ੍ਰੀਤ ਦਰਵਾਜ਼ਾ ਖੋਲ੍ਹਦੀ ਆ ਤੇ ਆ ਕੇ ਵੇਖਦੀ ਆ ਕਿ ਉਹਦੇ ਡੈਡੀ ਅੰਦਰ ਕੋਠੀ ਦੇ ਵਿੱਚ ਹੁੰਦੇ ਆ ਹਨਾ। ਉਹ ਆਪਣੇ ਡੈਡੀ ਦੇ ਕਮਰੇ ਵੱਲ ਭੱਜਦੀ ਆ। ਜਦੋਂ ਉਹਨੇ ਆਪਣੇ ਡੈਡੀ ਦੇ ਕਮਰੇ ਦਾ ਦਰਵਾਜ਼ਾ ਖੋਲ੍ਹਿਆ ਤਾਂ ਉਹਦੀਆਂ ਅੱਖਾਂ ਅੱਡੀਆਂ ਰਹਿ ਗਈਆਂ, ਕਿਉਂਕਿ ਉਹਦੇ ਡੈਡੀ ਦੇ ਕੰਨ ਨਾਲ ਫੋਨ ਲੱਗਿਆ ਹੋਇਆ ਸੀ ਤੇ ਉਹਦੀ ਧੌਣ ਇੱਕ ਪਾਸੇ ਲਟਕੀ ਹੋਈ ਸੀ। ਉਹ ਆਉਂਦੀ ਆ ਤੇ ਆ ਕੇ ਆਪਣੇ ਪਿਓ ਨੂੰ ਹਿਲਾਉਂਦੀ ਆ, ਪਰ ਉਹਦੇ ਪਿਓ ਉਸ ਦੁਨੀਆ ਤੋਂ ਜਾ ਚੁੱਕੇ ਹੁੰਦੇ ਆ।
ਫਿਰ ਉਹ ਆਪਣੇ ਭਰਾ ਨੂੰ ਫੋਨ ਲਾਉਂਦੀ ਆ ਕਿ ਤੁਸੀਂ ਕਿੱਥੇ ਹੋ? ਤਾਂ ਉਹ ਕਹਿੰਦੇ ਕਿ ਅਸੀਂ ਬਾਹਰ ਆਏ ਹੋਏ ਆ, ਵੀ ਅਸੀਂ ਡੈਡੀ ਨੂੰ ਦੱਸ ਕੇ ਤਾਂ ਆਏ ਸੀਗੇ, ਵੀ ਤੂੰ ਅੱਧੀ ਰਾਤ ਨੂੰ ਕਿਵੇਂ ਫੋਨ ਕਰੀ ਜਾਂਦੀ ਆ? ਉਹ ਕਹਿੰਦੀ ਵੀ ਮੈਂ ਤੇਰੇ ਘਰੇ ਬੈਠੀ ਆ, ਤੂੰ ਘਰੇ ਆ ਜਾ ਹੁਣੀ। ਤਾਂ ਜਿਹੜਾ ਮੁੰਡਾ ਹੁੰਦਾ ਗੁਰਦੇਵ ਸਿੰਘ ਦਾ, ਉਹ ਆਪਣੇ ਘਰ ਵਾਲੀ ਨੂੰ ਕਹਿੰਦਾ ਵੀ ਪ੍ਰੀਤ ਆਈ ਹੋਈ ਆ ਘਰੇ, ਵੀ ਮੈਨੂੰ ਲੱਗਦਾ ਡੈਡੀ ਨੇ ਕੋਈ ਵੱਡਾ ਹੰਗਾਮਾ ਕਰਤਾ, ਵੀ ਆਪਾਂ ਨੂੰ ਮੁੜਨਾ ਪਊਗਾ। ਚਲੋ ਉਹ ਫਿਲਮ ਨੂੰ ਅੱਧ ਵਿਚਾਲੇ ਛੱਡ ਕੇ ਜਦੋਂ ਆਉਂਦੇ ਆ, ਆ ਕੇ ਉਹ ਵੇਖਦੇ ਆ ਕਿ ਉਹਨਾਂ ਦੇ ਪਿਓ ਦੀ ਮੌਤ ਹੋ ਚੁੱਕੀ ਹੁੰਦੀ ਆ, ਤਾਂ ਉਹ ਬਹੁਤ ਸ਼ਰਮਿੰਦਾ ਮਹਿਸੂਸ ਕਰਦੇ ਆ। ਆਪਣੀ ਭੈਣ ਮੂਹਰੇ ਉਹ ਅੱਖਾਂ ਚੁੱਕ ਕੇ ਨਹੀਂ ਵੇਖਦਾ। ਚਲੋ ਜੋ ਕੁਛ ਹੋਣਾ ਸੀ ਉਹ ਹੋ ਗਿਆ। ਵੱਡਾ ਪੁੱਤ ਨੂੰਹ ਵੀ ਸਵੇਰ ਨੂੰ ਆ ਗਏ। ਗੁਰਦੇਵ ਸਿੰਘ ਦਾ ਅੰਤਮ ਸੰਸਕਾਰ ਕਰ ਦਿੱਤਾ। ਪ੍ਰੀਤ ਆ ਜਿਹੜੀ ਅੰਤਮ ਸੰਸਕਾਰ ਤੋਂ ਬਾਅਦ ਆਪਣੇ ਸਹੁਰੇ ਘਰ ਚਲੀ ਜਾਂਦੀ ਆ, ਪਰ ਦੋਨੋਂ ਪੁੱਤ ਨੂੰਹ ਆ ਆਪਣੇ ਸਹੁਰੇ ਦਾ ਜਿਹੜਾ ਸਮਾਨ ਹੁੰਦਾ ਉਹ ਫਰੋਲਣ ਲੱਗ ਜਾਂਦੇ ਆ। ਉਹ ਵੇਖਦੇ ਆ ਹਨਾ ਵੀ ਵਸੀਅਤ ਜ਼ਮੀਨ ਕਿਹਦੇ ਨਾਂ ਕੀਤੀ ਆ ਤੇ ਜਿਹੜੇ ਗਹਿਣੇ ਗੱਟੇ ਸੀ ਉਹ ਕਿੱਥੇ ਆ। ਪ੍ਰੀਤ ਨੂੰ ਫੋਨ ਆਉਂਦਾ, ਉਹਦੇ ਵਕੀਲ ਅੰਕਲ ਦਾ ਫੋਨ ਆਉਂਦਾ ਗਾ। ਉਹ ਕਹਿੰਦਾ ਵੀ ਪੁੱਤ, ਤੇਰੇ ਡੈਡੀ ਨਾ ਮੈਨੂੰ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਦੇ ਕੇ ਗਏ ਨੇ, ਵੀ ਮੈਂ ਚਾਹੁੰਦਾ ਤੇਰੇ ਪਿਓ ਦੇ ਭੋਗ ਤੋਂ ਪਹਿਲਾਂ ਆਪਾਂ ਇੱਕ ਦਿਨ ਇਕੱਠੇ ਹੋਈਏ, ਵੀ ਤੇਰਾ ਤੇ ਤੇਰੇ ਪਤੀ ਦਾ ਹੋਣਾ ਜ਼ਰੂਰੀ ਆ। ਤਾਂ ਪ੍ਰੀਤ ਕਹਿੰਦੀ ਵੀ ਇਹੋ ਜਿਹੀ ਕੀ ਗੱਲ ਆ? ਉਹ ਕਹਿੰਦਾ ਵੀ ਮੈਂ ਗੱਲ ਨਹੀਂ ਦੱਸ ਸਕਦਾ, ਫਲਾਣੇ ਦਿਨ ਤੁਸੀਂ ਆਪਣੇ ਵੱਡੇ ਭਰਾ ਨੂੰ ਵੀ ਫੋਨ ਕਰ ਦਿਓ ਵੀ ਜਿੱਥੇ ਤੇਰੇ ਡੈਡੀ ਰਹਿੰਦੇ ਸੀ ਆਪਾਂ ਉੱਥੇ ਚੱਲਣਾ ਗਾ। ਚਲੋ ਪ੍ਰੀਤ ਆ ਜਿਹੜੀ ਉਹ ਵਕੀਲ ਅੰਕਲ ਨੂੰ ਕਹਿ ਕੇ ਇੱਕ ਦਿਨ ਦਾ ਇਕਰਾਰ ਕਰ ਲੈਂਦੇ ਆ ਤੇ ਉਹ ਇਕੱਠੇ ਹੁੰਦੇ ਆ। ਪ੍ਰੀਤ ਆਪਣੇ ਦੋਨਾਂ ਭਰਾਵਾਂ ਨੂੰ ਫੋਨ ਕਰਦੀ ਆ ਕਿ ਜ਼ਰੂਰੀ ਕੰਮ ਆ, ਤੁਸੀਂ ਅੱਜ ਘਰੇ ਰਹਿਓ, ਮੈਂ ਆਉਣਾ। ਤਾਂ ਦੋਨੋਂ ਭਰਾ ਸੋਚਦੇ ਆ ਵੀ ਇਹੋ ਜਿਹਾ ਕੀ ਕੰਮ ਹੋਊਗਾ। ਚਲੋ ਪ੍ਰੀਤ ਤੇ ਉਹਦੇ ਘਰ ਵਾਲਾ ਆਉਂਦੇ ਆ, ਨਾਲ ਵਕੀਲ ਅੰਕਲ ਵੀ ਆ ਜਾਂਦੇ ਆ ਤੇ ਦੋਨੋਂ ਪੁੱਤ ਨੂੰਹਾਂ ਵੀ ਬਹਿ ਜਾਂਦੇ ਆ। ਤਾਂ ਵਕੀਲ ਅੰਕਲ ਇੱਕ ਲਿਫਾਫਾ ਫੜਾਉਂਦੇ ਆ। ਉਸ ਲਿਫਾਫੇ ਦੇ ਵਿੱਚ ਕੁਛ ਪੈਸੇ ਤੇ ਕੁਛ ਜਿਹੜਾ ਸੋਨਾ ਹੁੰਦਾ, ਉਹਨਾਂ ਦੀ ਜ਼ਮੀਨ ਦੇ ਕਾਗਜ਼ ਹੁੰਦੇ ਆ ਤੇ ਇੱਕ ਚਿੱਠੀ ਹੁੰਦੀ ਆ। ਉਹ ਚਿੱਠੀ ਆ ਜਿਹੜੀ ਵਕੀਲ ਪ੍ਰੀਤ ਨੂੰ ਫੜਾਉਂਦਾ ਤੇ ਕਹਿੰਦਾ ਵੀ ਤੂੰ ਪੜ੍ਹ। ਉਹ ਚਿੱਠੀ ਗੁਰਦੇਵ ਸਿੰਘ ਵੱਲੋਂ ਲਿਖੀ ਹੁੰਦੀ ਆ ਕਿ ਮੈਂ ਆਪਣੀ ਸਾਰੀ ਉਮਰ ਹਨਾ ਬੇਦਾਗ ਨੌਕਰੀ ਕੀਤੀ, ਮੈਂ ਪਿੰਡ ਦੇ ਲੋਕਾਂ ਦੇ ਵਿੱਚ ਪੂਰਾ ਚਹੇਤਾ ਰਿਹਾ, ਮੈਂ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਵੀ ਇਹੋ ਜਿਹਾ ਕੰਮ ਨਹੀਂ ਕੀਤਾ ਜਿਹਦੇ ਕਰਕੇ ਮੈਨੂੰ ਕਦੇ ਸ਼ਰਮਿੰਦਗੀ ਹੋਈ ਹੋਵੇ। ਪਰ ਆਪਣੀ ਨੂੰਹ ਦੇ ਨਾਲ ਰਹਿੰਦਿਆਂ ਮੇਰੀ ਨੂੰਹ ਨੇ ਜਿਵੇਂ ਸਾਨੂੰ ਮੈਂਟਲੀ ਤੌਰ ਤੇ ਟੌਰਚਰ ਕੀਤਾ, ਇਹ ਟੌਰਚਰ ਸਾਨੂੰ ਦਿਨ ਰਾਤ ਮਾਰਦਾ ਸੀ। ਮੈਨੂੰ ਪਤਾ ਇਹਨਾਂ ਨੇ ਮੈਨੂੰ ਲਾਲਚ ਕਰਕੇ ਰੱਖਿਆ ਹੋਇਆ। ਮੈਂ ਆਪਣੇ ਪੁੱਤ ਨੂੰਹਾਂ ਤੇ ਧੀ ਦੇ ਵਿੱਚ ਕੋਈ ਫਰਕ ਨਹੀਂ ਪਵਾਉਣਾ ਚਾਹੁੰਦਾ ਸੀ, ਪਰ ਇਹਨਾਂ ਦੇ ਵਿਵਹਾਰ ਨੇ ਮੈਨੂੰ ਜਮਾਂ ਅੰਦਰ ਤੱਕ ਤੋੜਤਾ। ਮੈਂ ਇਹ ਵੇਖਦਾ ਵੀ ਇਹਨਾਂ ਨੇ ਕਦੇ ਮੇਰੀ ਧੀ ਦਾ ਹਾਲ ਚਾਲ ਨਹੀਂ ਪੁੱਛਿਆ ਤੇ ਸਾਨੂੰ ਇਹ ਪਤਾ ਦੋਨਾਂ ਜੀਆਂ ਨੂੰ ਕਿ ਸਾਡੇ ਜਾਣ ਤੋਂ ਬਾਅਦ ਇਹਨਾਂ ਨੇ ਸਾਡੀ ਧੀ ਦੀ ਕੋਈ ਬਾਤ ਨਹੀਂ ਪੁੱਛਣੀ। ਇਸ ਲਈ ਅਸੀਂ ਪਿੰਡ ਵਾਲਾ ਜਿਹੜਾ ਘਰ ਆ ਉਹ ਆਪਣੀ ਧੀ ਦੇ ਨਾਂ ਕਰਕੇ ਚੱਲੇ ਆ। ਇਹ ਗਹਿਣੇ ਤੇ ਜੋ ਪੈਸਾ ਗਾ ਇਹ ਵੇਚ ਕੇ ਇੱਕ ਬਿਰਧ ਆਸ਼ਰਮ ਖੋਲ੍ਹਿਆ ਜਾਵੇ।
ਤੇ ਸਾਡੀ ਜ਼ਮੀਨ ਦੇ ਵਿੱਚ ਬਿਰਧ ਆਸ਼ਰਮ ਬਣਾਇਆ ਜਾਵੇ ਤੇ ਉੱਥੇ ਪੁੱਤਾਂ ਨੂੰਹਾਂ ਵੱਲੋਂ ਸਤਾਏ ਗਏ ਬਜ਼ੁਰਗਾਂ ਦੀ ਸਾਂਭ ਸੰਭਾਲ ਹੋਵੇ। ਮੈਂ ਚਾਹੁੰਦਾ ਵੀ ਜਿਹੜਾ ਕੁਛ ਮੈਂ ਜਿਉਂਦੇ ਜੀ ਨਹੀਂ ਕਰ ਸਕਿਆ, ਉਹ ਮੇਰੇ ਮਰਨ ਤੋਂ ਬਾਅਦ ਮੇਰੀ ਧੀ ਕਰੇ ਤੇ ਉਸ ਆਸ਼ਰਮ ਦਾ ਨਾਮ ਗੁਰਮੇਲ ਕੌਰ ਦੇ ਨਾਮ ਤੇ ਰੱਖਿਆ ਜਾਵੇ। ਪ੍ਰੀਤ ਜਦੋਂ ਇਹ ਚਿੱਠੀ ਪੜ੍ਹਦੀ ਆ ਹਨਾ, ਉਹਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ। ਤਾਂ ਵਕੀਲ ਅੰਕਲ ਦੱਸਦੇ ਆ ਉਹਨਾਂ ਨੂੰ ਕਿ ਤੁਹਾਡੇ ਪਾਪਾ ਜੀ ਨੇ ਮੈਨੂੰ ਫੋਨ ਕਰਕੇ ਬੁਲਾਇਆ ਸੀ ਤੇ ਇਹ ਸਾਰੀ ਜ਼ਿੰਮੇਵਾਰੀ ਸੌਂਪੀ ਸੀ ਵੀ ਤੇਰੇ ਭਰਾ ਭਰਜਾਈਆਂ ਨੂੰ ਤਾਂ ਇਹ ਵੀ ਨਹੀਂ ਪਤਾ ਹੁੰਦਾ ਸੀ ਕਿ ਤੇਰੇ ਮਾਂ ਪਿਓ ਕਿਸ ਹਾਲਤ ਦੇ ਵਿੱਚ ਆ। ਪ੍ਰੀਤ ਪੁੱਤ, ਮੇਰਾ ਜੀ ਨਹੀਂ ਕਰਦਾ ਸੀ ਕਿ ਤੁਹਾਡੇ ਪਰਿਵਾਰ ਦੇ ਵਿੱਚ ਇਹ ਫਰਕ ਪਵੇ, ਪਰ ਇਹ ਫਰਕ ਮੇਰੇ ਕਰਕੇ ਨਹੀਂ ਹਨਾ ਵੀ ਮੈਂ ਅੱਜ ਤੁਹਾਨੂੰ ਦੱਸ ਰਿਹਾ ਤਾਂ ਪਿਆ, ਇਹ ਫਰਕ ਇਹਨਾਂ ਦਾ ਪਹਿਲਾਂ ਹੀ ਪਾਇਆ ਹੋਇਆਗਾ। ਜੇ ਇਹਨਾਂ ਨੇ ਆਪਣੇ ਮਾਂ ਪਿਓ ਦੀ ਸੰਭਾਲ ਕੀਤੀ ਹੁੰਦੀ ਤਾਂ ਸ਼ਾਇਦ ਅੱਜ ਇਹ ਦਿਨ ਨਾ ਦੇਖਣਾ ਪੈਂਦਾ। ਗੁਰਮੇਲ ਕੌਰ ਦੀ ਛੋਟੀ ਨੂੰਹ ਆਪਣੇ ਘਰ ਵਾਲੇ ਨੂੰ ਕਹਿੰਦੀ ਆ, ਮੈਂ ਕਿਹਾ ਸੀ ਨਾ ਜਿੰਨੇ ਤੇਰੇ ਮਾਂ ਪਿਓ ਭੋਲੇ ਭਾਲੇ ਤੇ ਸਿੱਧੇ ਸਾਦੇ ਲੱਗਦੇ ਆ, ਓਨੇ ਹੈ ਨਹੀਂਗੇ। ਦੇਖਿਆ ਨਾ, ਮੈਂ ਤੈਨੂੰ ਕਿਹਾ ਸੀ ਵੀ ਮਰਨ ਵੇਲੇ ਇਹਨਾਂ ਨੇ ਆਪਾਂ ਨੂੰ ਫੁੱਟੀ ਕੌਡੀ ਨਹੀਂ ਦੇਣੀ। ਤਾਂ ਪ੍ਰੀਤ ਕਹਿੰਦੀ, ਭਾਬੀ ਜੀ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ ਵੀ ਜਿਉਂਦੇ ਜੀ ਤਾਂ ਤੁਸੀਂ ਉਹਨਾਂ ਦਾ ਕੁਛ ਛੱਡਿਆ ਨਹੀਂ, ਪੈਨਸ਼ਨ ਸਾਰੀ ਤੁਸੀਂ ਖਾ ਲੈਂਦੇ ਸੀ, ਕੀ ਕੁਛ ਨਹੀਂ ਤੁਸੀਂ ਮੇਰੇ ਮਾਂ ਪਿਓ ਤੋਂ ਲਿਆ। ਪ੍ਰੀਤ ਕਹਿੰਦੀ, ਜੇ ਤੁਸੀਂ ਜਿਉਂਦੇ ਜੀ ਮੇਰੇ ਮਾਂ ਪਿਓ ਦੀ ਕਦਰ ਕੀਤੀ ਹੁੰਦੀ ਤਾਂ ਸ਼ਾਇਦ ਅੱਜ ਇਹ ਦਿਨ ਨਾ ਦੇਖਣਾ ਮਿਲਦਾ। ਮੈਨੂੰ ਬਹੁਤ ਅਫਸੋਸ ਆ ਕਿ ਮੇਰੇ ਮਾਂ ਪਿਓ ਦੇ ਜਾਣ ਤੋਂ ਬਾਅਦ ਮੈਨੂੰ ਉਹਨਾਂ ਦੀ ਯਾਦ ਦੇ ਵਿੱਚ ਇੱਕ ਬਿਰਧ ਆਸ਼ਰਮ ਖੋਲ੍ਹਣਾ ਪੈ ਰਿਹਾ। ਜੇ ਤੁਸੀਂ ਆਪਣੇ ਮਾਂ ਪਿਓ ਨੂੰ ਮਾਂ ਪਿਓ ਦੀ ਤਰ੍ਹਾਂ ਰੱਖਿਆ ਹੁੰਦਾ ਤਾਂ ਸ਼ਾਇਦ ਅੱਜ ਮੈਂ ਵੀ ਇਹ ਕਹਿਣ ਲਈ ਮਜਬੂਰ ਨਾ ਹੁੰਦੀ ਕਿ ਤੁਸੀਂ ਮੇਰੇ ਕੁਝ ਨਹੀਂ ਲੱਗਦੇ। ਜਦੋਂ ਤੁਸੀਂ ਜਿਉਂਦੇ ਜੀ ਮੇਰੇ ਮਾਂ ਪਿਓ ਨੂੰ ਤੜਫਾਇਆ ਤਾਂ ਤੁਸੀਂ ਸੱਚੀ ਮੇਰੇ ਕੁਝ ਨਹੀਂ ਲੱਗਦੇ। ਅੱਜ ਤੋਂ ਬਾਅਦ ਮੇਰਾ ਤੁਹਾਡੇ ਨਾਲ ਕੋਈ ਰਿਸ਼ਤਾ ਨਹੀਂ। ਇਹ ਕਹਿ ਕੇ ਪ੍ਰੀਤ ਤੇ ਉਹਦੇ ਘਰ ਵਾਲਾ ਉੱਠ ਕੇ ਚਲੇ ਜਾਂਦੇ ਆ, ਨਾਲ ਹੀ ਵਕੀਲ ਅੰਕਲ ਚਲੇ ਜਾਂਦੇ ਆ। ਤੇ ਜਾਣ ਤੋਂ ਬਾਅਦ ਦੋਨੋਂ ਪੁੱਤ ਤੇ ਨੂੰਹਾਂ ਜਿਹੜੇ ਉਹ ਇੱਕ ਦੂਜੇ ਦੇ ਮੂੰਹ ਵੱਲ ਵੇਖਦੇ ਰਹਿੰਦੇ ਆ ਤੇ ਜਿਹੜੇ ਦੋਨੋਂ ਪੁੱਤ ਨੇ ਉਹ ਆਪਣੇ ਘਰ ਵਾਲੀਆਂ ਨੂੰ ਕਹਿੰਦੇ ਆ ਕਿ ਅਸੀਂ ਤੁਹਾਨੂੰ ਕਹਿੰਦੇ ਹੁੰਦੇ ਸੀ ਕਿ ਮਰਨ ਵੇਲੇ ਇਹ ਨਹੀਂ ਪਤਾ ਮੰਮੀ ਡੈਡੀ ਦਾ ਵੀ ਇਹ ਕਿਹਦੇ ਨਾਂ ਪ੍ਰਾਪਰਟੀ ਕਰ ਜਾਣ। ਜਦੋਂ ਦੋਨੋਂ ਪੁੱਤ ਆਪਣੇ ਘਰ ਵਾਲੀਆਂ ਨੂੰ ਇਹ ਕਹਿੰਦੇ ਆ ਤਾਂ ਉਹ ਦੋਨੋਂ ਇਕੱਠੀਆਂ ਬੋਲ ਪੈਂਦੀਆਂ ਵੀ ਜਦੋਂ ਅਸੀਂ ਉਹਨਾਂ ਨੂੰ ਕੁਝ ਕਹਿੰਦੀਆਂ ਸੀ ਫਿਰ ਤੁਸੀਂ ਕਿਹੜਾ ਉਹਨਾਂ ਦਾ ਪੱਖ ਕਰਦੇ ਸੀ, ਵੀ ਢਿੱਡੋਂ ਜੰਮੇ ਤਾਂ ਤੁਸੀਂ ਸੀ ਉਹਨਾਂ ਦੇ, ਅਸੀਂ ਤਾਂ ਫਿਰ ਵੀ ਬੇਗਾਨੀਆਂ ਸੀ। ਤਾਂ ਦੋਨੋਂ ਭਰਾ ਇੱਕ ਦੂਜੇ ਵੱਲ ਵੇਖਦੇ ਆ ਤੇ ਨੀਵੀਂ ਪਾ ਲੈਂਦੇ ਆ। ਇਹ ਗੱਲ ਬਿਲਕੁਲ ਸੱਚ ਆ ਕਿ ਜਦੋਂ ਪੁੱਤਾਂ ਨੇ ਆਪਣੇ ਮਾਂ ਪਿਓ ਦਾ ਕਦੇ ਪੱਖ ਨਹੀਂ ਕੀਤਾ, ਆਪਣੀ ਰਿਸਪੈਕਟ ਨਹੀਂ ਕੀਤੀ, ਤਾਂ ਉਹ ਆਪਣੇ ਘਰ ਵਾਲੀਆਂ ਤੋਂ ਕੀ ਉਮੀਦ ਰੱਖਦੇ ਕਿ ਉਹ ਜਿਉਂਦੇ ਜੀ ਉਹਨਾਂ ਦੇ ਮਾਂ ਪਿਓ ਦੀ ਸੰਭਾਲ ਕਰਦੀਆਂ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਰੱਖਣੇ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।